ਕਦੋਂ ਆਏ ਇੰਡੀਆ ਤੋਂ, ਕਿੰਨੇ ਕੁ ਸਾਲ ਹੋ ਗਏ?
ਭਾਜੀ ਮੈਂ ਉੱਥੋਂ ਤੁਰਿਆ ਸੀ ਫੈਬਰੂਅਰੀ ਬਾਰਾਂ ਦੋ ਹਜ਼ਾਰ ਛੇ।
ਦੋ ਹਜ਼ਾਰ ਛੇ ਚ।
ਹਾਂਜੀ।
ਕੀ ਕਹਾਣੀ, ਕਿਉਂ ਆਉਣਾ ਪਿਆ ਉਦੋਂ, ਕਿਉਂ ਸੋਚਿਆ ਵੀ ਇੰਡੀਆ ਛੱਡਣਾ ਹੈ?
ਤੇ ਉਦੋਂ ਨਵੇਂ ਨਵੇਂ ਕਾਲਜ ਪਾਸ ਆਊਟ ਹੋਏ ਸੀ ਤੇ ਕੁਝ ਮਿਲ ਨਹੀਂ ਸੀ ਰਿਹਾ ਉੱਥੇ ਕਰਨ ਨੂੰ, ਤੇ ਮੈਂ ਵੀ ਚਲੋ ਮੈਲਬਨ ਚਲੇ ਜਾਂਦੇ।
ਤੇ ਫਿਰ ਜਦੋਂ ਸ਼ੁਰੂਆਤ ਦੇ ਸਾਲ ਸੀ ਉਦੋਂ ਸਟਰਗਲ ਸੀਗਾ ਭਾਜੀ?
ਉਹ ਸਟਾਰਟਿੰਗ ਦੇ ਵਿੱਚ ਦੇਖੋ ਇੱਥੇ ਪਹੁੰਚਣਾ, ਕੋਈ ਜਾਣਦਾ ਨਹੀਂ ਸੀ ਇੱਥੇ, ਰੈਫਰੈਂਸ ਤੋਂ ਬਗੈਰ ਜੌਬ ਨਹੀਂ ਸੀ ਮਿਲਦੀ। ਉਸ ਟਾਈਮ ਤੇ ਇੰਡਸਟਰੀ ਆਪਣੇ ਕੋਈ ਬੰਦੇ ਜ਼ਿਆਦਾ ਹੈ ਨਹੀਂ ਸੀਗੇ, ਤੇ ਉਹੀ ਉੱਦਾਂ ਸ਼ੁਰੂ ਹੋਇਆ ਕਾਰ ਵਾਸ਼ ਤੋਂ ਕਲੀਨਿੰਗ, ਕਲੀਨਿੰਗ ਤੋਂ ਸਿਕਿਉਰਿਟੀ, ਸਿਕਿਉਰਿਟੀ ਤੋਂ ਬਸ ਇੱਦਾਂ ਹੀ ਤੋਂ ਬਾਅਦ ਚੱਲਦਾ।
ਆਉਂਦਿਆਂ ਕੀ ਕਾਰ ਵਾਸ਼ ਕਰਨੀ ਪਈ ਪਹਿਲਾਂ?
ਹਾਂਜੀ ਹਾਂਜੀ ਹਾਂਜੀ। ਕਾਰ ਵਾਸ਼ ਤੇ ਇੱਦਾਂ ਸੀਗਾ, ਉਹ ਪੈਸੇ ਘੱਟ ਮਿਲਦੇ ਸੀਗੇ, ਉਹ ਸਾਰੇ ਦਿੰਦੇ ਤੀਹ ਡਾਲਰ ਉਹ ਮਿਲਦੇ ਸੀ, ਚਾਰ ਕੁ ਡਾਲਰ ਮਿਲਦੇ ਸੀ ਸਾਰੇ ਆਪਣਾ ਘੰਟੇ ਦੇ।
ਉਦੋਂ ਕਿੰਨੇ ਡਾਲਰ ਮਿਲਦੇ ਹੁੰਦੇ ਸੀ ਪਰ ਆਵਰ?
ਹਾਂਜੀ,
ਉਦੋਂ ਇਹ ਨਹੀਂ ਲੱਗਿਆ ਵੀ ਕਿੱਥੇ ਫਸ ਗਏ, ਕਿੱਥੇ ਆ ਗਏ?
ਇਹੀ ਏਮ ਸੀਗਾ ਵੀ ਹਾਂ ਕੁਝ ਕਰਨਾ ਹੈ, ਵੀ ਹੁਣ ਜੇ ਆ ਗਏ ਆ ਤੇ let's achieve something. ਤੇ ਹਾਂਜੀ ਹਾਂਜੀ, ਉਦੋਂ ਰੋਟੀ ਦਾ ਵੀ ਇਦਾਂ ਹੀ ਸੀਗਾ, ਤੇ ਬਸ ਉਹ ਸਾਰੇ ਆਪਾਂ ਇਕੱਠੇ ਰਹਿੰਦੇ ਸੀ ਛੇ ਸੱਤ ਜਣੇ।
ਰੋਟੀ ਵੀ ਆਪ ਬਣਾਉਣੀ ਪੈਂਦੀ ਹੋਣੀ।
ਫਿਰ ਇੱਥੇ ਸਿਕਿਉਰਿਟੀ ਦੀ ਜੋਬ ਮਿਲ ਗਈ, ਉਹ 'ਚ ਥੋੜ੍ਹੇ ਪੈਸੇ ਵਧੀਆ ਮਿਲਣੇ ਸ਼ੁਰੂ ਹੋ ਗਏ। ਪਰ ਉਹੀ ਹੈ ਕਿ ਵੀ ਫਿਰ ਵੀ ਦਿਮਾਗ ਇੱਕੋ ਚੀਜ਼ ਲੱਭ ਰਿਹਾ ਸੀ ਕਿ ਵੀ ਨਹੀਂ ਮੈਂ ਕੁਛ ਕਰਨਾ, ਆਪਣਾ ਹੀ ਕਰਨਾ ਮੈਂ ਕੁਛ।
ਹੂੰ,
ਇੱਕ ਸੀਗਾ ਕੈਫੇ ਸੀਗਾ, ਉਹ ਮਿਲ ਗਿਆ। ਕੈਫੇ ਜਿਹੜੇ ਬੰਦੇ ਨੇ ਵੇਚਿਆ, ਉਹਨਾਂ ਨੇ ਕਿਹਾ, ਕਹਿੰਦੇ ਵੀ ਕੈਫੇ ਨਾ ਸਾਡਾ ਆਪਣਾ ਇਹ ਲੋਸ 'ਤੇ ਚੱਲ ਰਿਹਾ। ਆਪਣੇ ਦੋਸਤਾਂ ਨੂੰ ਕਿਹਾ, ਮੈਂ ਕਿਹਾ ਵੀ ਯਾਰ ਵੀ ਕੈਫੇ ਆ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਤਿੰਨ ਕੁ ਹਜ਼ਾਰ ਦਾ ਉਹਨਾਂ ਦਾ ਲੋਸ ਸੀਗਾ। ਉਹ ਕਹਿੰਦੇ ਯਾਰ ਨਹੀਂ ਵੀ ਤੂੰ ਕਿਹੜੇ ਕੰਮ 'ਚ ਪੈ ਰਿਹਾ, ਜਿਹੜਾ ਬੰਦਾ ਪਹਿਲੇ ਹੀ ਲੋਸ ਦੱਸ ਰਿਹਾ, ਵੀ ਤੁਸੀਂ ਇਹ ਕੰਮ 'ਚ ਨਾ ਜਾਓ। ਮੈਂ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ, ਮੈਂ ਕਿਹਾ ਜੀ ਮੇਰੇ ਕੋਲ ਸਰਟਨ ਅਮਾਊਂਟ ਹੈਗੀ ਹੈ, ਤੁਸੀਂ ਇਹ ਲੈ ਲਓ, ਤੁਸੀਂ ਤੇ ਆਲਰੇਡੀ ਲੋਸ 'ਚ ਹੈਗੇ ਹੋ। But gentleman was very smart, ਉਹ ਬੰਦਾ ਬੜਾ ਸਮਾਰਟ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਸਮਝ ਗਿਆ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ। ਫਿਰ ਮੈਂ ਉਹ ਪੈਸੇ ਉਹਨਾਂ ਦੇ ਕੈਫੇ 'ਚੋਂ ਕਮਾ ਕੇ ਉਹਨਾਂ ਨੂੰ ਹਰ ਵੀਕਲੀ ਵਾਪਸ ਕਰ ਮੇਰਾ ਇਹ।
ਵਾਪਸ ਕਰਦੇ ਰਹੇ, ਪ੍ਰੋਫਿਟ 'ਚ ਆ ਗਿਆ।
ਹਾਂਜੀ, ਅਸੀਂ ਉਹਨੂੰ ਟਰਨ ਅਰਾਊਂਡ ਕਰ ਲਿਆ ਹੈ ਨਾ। ਵੀ ਹੁਣ ਕੈਫੇ ਦੀ ਕੋਸਟਿੰਗ ਵੇਖੀ ਵੀ ਮੇਨ ਉੱਥੇ ਜਿਹੜਾ ਜ਼ਿਆਦਾ ਖਰਚਾ ਸੀ ਸ਼ੈਫ ਦਾ ਸੀ ਤੇ ਇੱਕ ਬਰਿਸਤਾ ਦਾ ਸੀ। ਬਰਿਸਤਾ ਵਾਲਾ ਕੰਮ ਮੈਂ ਆਪ ਸਾਂਭ ਲਿਆ, ਮੈਂ ਲਰਨ ਕੀਤਾ, ਮੈਂ ਇੱਕ ਬੰਦਾ ਰੱਖਿਆ, ਉਹ ਬੈਸਟ ਕਾਫੀ ਮੇਕਰ ਸੀ ਉਸ ਟਾਈਮ ਤੇ।
ਹਾਂ। ਸਤਿ ਸ਼੍ਰੀ ਅਕਾਲ, ਮੈਂ Simranjotsinghmakkar. ਵਿਦੇਸ਼ਾਂ 'ਚ ਪੰਜਾਬੀਆਂ ਨੇ ਮੱਲਾਂ ਮਾਰੀਆਂ। ਸਿਰਫ ਇਹ ਨਹੀਂ ਕਿ ਪੰਜਾਬੀ ਵਿਦੇਸ਼ 'ਚ ਆ ਕੇ ਆਪਦੇ ਬਾਰੇ ਸੋਚਣ ਲੱਗੇ, ਪਰ ਪਿੱਛੇ ਪੰਜਾਬ 'ਚ ਵਸਦੇ ਪੰਜਾਬੀਆਂ ਦੇ ਵੀ ਖੈਰ ਸੁੱਖ ਅਕਸਰ ਮੰਗਦੇ ਆਏ ਹੈ। ਅੱਜ ਮੈਲਬਨ 'ਚ ਮੌਜੂਦ ਹਾਂ ਜੀ। ਮੈਲਬਨ ਦੇ ਵਿੱਚ ਫਲਾਈਂਗ ਪੋਲਟਰੀ ਵਾਲੇ ਐਸ਼ ਕੋਹਲੀ ਸਾਹਿਬ ਕੋਲੇ ਆ। ਬਹੁਤ ਨਾਮ ਸੁਣਿਆ ਇਹਨਾਂ ਦਾ ਕਿ ਇਹ ਉਹ ਪੰਜਾਬੀ ਨੇ ਜਿਨ੍ਹਾਂ ਨੇ ਇੱਥੇ ਆ ਕੇ ਇਸ ਫੀਲਡ ਦੇ ਵਿੱਚ ਇੱਕ ਰੈਵੋਲਿਊਸ਼ਨ ਲੈ ਕੇ ਆਉਂਦੀ। ਜਦੋਂ ਅਸੀਂ ਪਿੱਛੇ ਦੇਖਦੇ ਹਾਂ ਪੰਜਾਬ, ਕਦੇ ਯਾਦ ਕਰੋ ਤੁਹਾਡੇ ਪਰਿਵਾਰਾਂ ਚੋਂ ਜੇ ਕੋਈ ਚਿਕਨ ਮਟਨ ਖਾਂਦਾ ਹੈ ਤਾਂ ਜਦੋਂ ਅਸੀਂ ਖਰੀਦਣ ਜਾਂਦੇ ਹਾਂ ਤਾਂ ਉੱਥੇ ਕੈਸਾ ਮਾਹੌਲ ਹੁੰਦਾ ਹੈ, ਕਿਹੋ ਜਿਹੇ ਹਾਲਾਤ ਹੁੰਦੇ ਆ ਜਦੋਂ ਬੱਕਰਾ ਝਟਕਾਇਆ ਜਾ ਰਿਹਾ ਹੈ ਜਾਂ ਕਿਤੇ ਟੰਗਿਆ ਪਿਆ ਜਾਂ ਜਿੱਥੇ ਮੁਰਗਾ ਮਿਲਦਾ ਹੈ। ਅੱਜ ਤੁਹਾਨੂੰ ਇਸ ਫੀਲਡ ਦੀ ਰੈਵੋਲਿਊਸ਼ਨ, ਕਿਉਂਕਿ ਚਾਹੇ ਉਹ ਪੰਜਾਬੀ ਹੋਵੇ ਚਾਹੇ ਦੁਨੀਆ 'ਚ ਹੋਰ ਵਸਦੇ, ਵੱਡੀ ਗਿਣਤੀ ਮਾਸਾਹਾਰੀਆਂ ਦੀ ਹੈ, ਸਿਰਫ ਇਸ ਐਸਪੈਕਟ ਤੋਂ ਨਹੀਂ ਹੈ, ਇਮੋਸ਼ਨਸ ਤੋਂ, ਪਰਿਵਾਰ ਦੇ ਨਜ਼ਰੀਏ ਤੋਂ, ਇੱਥੇ ਆ ਕੇ ਕਿੰਜ ਵਸੇ, ਮੈਲਬਨ ਕਿਹੋ ਜਿਹਾ ਔਰ Australia ਨੇ ਕੀ ਕੁਝ ਦਿੱਤਾ ਹੈ, ਇਸ ਲਿਹਾਜ਼ ਤੋਂ ਅੱਜ ਐਸ਼ ਕੋਹਲੀ ਸਾਹਿਬ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਸਵਾਗਤ ਹੈ ਬਾਈ ਜੀ ਤੁਹਾਡਾ।
Thank you very much ਜੀ ਫॉर the
ਕਦੋਂ ਆਏ ਇੰਡੀਆ ਤੋਂ, ਕਿੰਨੇ ਕੁ ਸਾਲ ਹੋ ਗਏ?
ਭਾਜੀ ਮੈਂ ਉੱਥੋਂ ਤੁਰਿਆ ਸੀ ਫੈਬਰੂਅਰੀ ਬਾਰਾਂ ਦੋ ਹਜ਼ਾਰ ਛੇ।
ਦੋ ਹਜ਼ਾਰ ਛੇ ਚ।
ਹਾਂਜੀ।
ਕੀ ਕਹਾਣੀ, ਕਿਉਂ ਆਉਣਾ ਪਿਆ ਉਦੋਂ, ਕਿਉਂ ਸੋਚਿਆ ਵੀ ਇੰਡੀਆ ਛੱਡਣਾ ਹੈ?
ਨਹੀਂ, ਬਸ ਇਦਾਂ ਹੀ ਉਹ ਦੋਸਤ ਥੋੜੇ ਜਿਹੇ ਆਪਣਾ ਉਹ ਆ ਗਏ ਦੋ ਤਿੰਨ, ਉਹ ਕਹਿਣ ਲੱਗ ਪਏ ਵੀ ਇੱਥੇ ਓਪਰਚੁਨਿਟੀ ਕਾਫੀ ਹੈ।
ਹੂੰ
ਤੇ ਉਦੋਂ ਨਵੇਂ ਨਵੇਂ ਕਾਲਜ ਪਾਸ ਆਊਟ ਹੋਏ ਸੀ ਤੇ ਕੁਝ ਮਿਲ ਨਹੀਂ ਸੀ ਰਿਹਾ ਉੱਥੇ ਕਰਨ ਨੂੰ, ਤੇ ਮੈਂ ਵੀ ਚਲੋ ਮੈਲਬਨ ਚਲੇ ਜਾਂਦੇ ਹਾਂ, ਈਜ਼ੀ ਸੀਗਾ ਉਸ ਟਾਈਮ।
ਕਿਹੜੇ ਕਾਲਜ ਪੜ੍ਹੇ ਉੱਥੇ?
ਮੈਂ ਉੱਥੇ ਜੀ ਡੀਏਵੀ ਕਾਲਜ ਅੰਮ੍ਰਿਤਸਰ ਪੜ੍ਹਿਆ। ਹਾਂਜੀ, ਤੇ ਮੈਂ ਕੀਤੀ ਸੀ ਬੀਐਸਸੀ ਇਕਨੋਮਿਕਸ ਕੀਤੀ ਸੀ, ਥੋੜੀ ਦੇਰ ਜੌਬ ਕੀਤੀ ਉੱਥੇ ਛੇ ਮਹੀਨੇ, ਜ਼ਾਈਡਸ ਕੈਡੀਲਾ ਕੰਪਨੀ ਸੀ ਮਾਰਕੀਟਿੰਗ ਦੀ, ਤੇ ਉਹੀ ਐਕਸਪੀਰੀਅੰਸ ਸੀ, ਬਸ ਉੱਥੋਂ ਤੁਰੇ ਇੱਥੇ।
ਅੰਮ੍ਰਿਤਸਰ ਪੜ੍ਹੇ। ਹੂੰ ਤੇ ਤੁਹਾਡੇ ਪੇਰੈਂਟਸ ਕੀ ਕਰਦੇ ਸੀ?
ਮੇਰੇ ਫਾਦਰ ਆਪਣਾ ਫੂਡ ਐਂਡ ਸਿਵਲ ਸਪਲਾਈ 'ਚ ਸੀ, ਮਦਰ ਹਾਊਸ ਵਾਈਫ ਸੀ, ਤੇ ਆਈ ਵਾਸ ਓਨਲੀ ਸਨ। ਤੇ ਮੇਰੀ ਇੱਕ ਸਿਸਟਰ ਸੀ, ਉਹ ਦਿੱਲੀ ਹੈ, ਨੋਇਡਾ, ਇੰਜੀਨੀਅਰ ਹੈ ਉਹ।
ਤੇ ਫਿਰ ਜਦੋਂ ਸ਼ੁਰੂਆਤ ਦੇ ਸਾਲ ਸੀ ਉਦੋਂ ਸਟਰਗਲ ਸੀਗਾ ਭਾਜੀ?
ਹਾਂਜੀ ਹਾਂਜੀ, ਉਹ ਸਟਾਰਟਿੰਗ ਦੇ ਵਿੱਚ ਦੇਖੋ ਇੱਥੇ ਪਹੁੰਚਣਾ, ਕੋਈ ਜਾਣਦਾ ਨਹੀਂ ਸੀ ਇੱਥੇ, ਰੈਫਰੈਂਸ ਹੋ ਗਿਆ, ਜੌਬ ਨਹੀਂ ਸੀ ਮਿਲਦੀ। ਉਸ ਟਾਈਮ ਤੇ ਇੰਡਸਟਰੀ ਆਪਣੇ ਕੋਈ ਬੰਦੇ ਜ਼ਿਆਦਾ ਹੈ ਨਹੀਂ ਸੀਗੇ, ਤੇ ਉਹੀ ਉਹ ਉੱਦਾਂ ਸ਼ੁਰੂ ਹੋਇਆ, ਕਾਰ ਵਾਸ਼ ਤੋਂ ਕਲੀਨਿੰਗ, ਕਲੀਨਿੰਗ ਤੋਂ ਸਿਕਿਉਰਿਟੀ, ਸਿਕਿਉਰਿਟੀ ਤੋਂ ਬਸ ਇੱਦਾਂ ਹੀ ਦੌਰ ਚੱਲਦਾ।
ਆਉਂਦਿਆਂ ਕੀ ਕਾਰ ਵਾਸ਼ ਕਰਨੀ ਪਈ ਪਹਿਲਾਂ?
ਹਾਂਜੀ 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 ਹਾਂਜੀ।
ਫਿਰ
ਫਿਰ ਉਸ ਤੋਂ ਬਾਅਦ ਕਲੀਨਿੰਗ ਵੀ ਕੀਤੀ, ਫਿਰ ਕਾਰ ਵਾਸ਼ ਤੇ ਇਦਾਂ ਸੀਗਾ, ਉਹ ਪੈਸੇ ਘੱਟ ਮਿਲਦੇ ਸੀਗੇ, ਉਹ ਸਾਰੇ ਦਿੰਦੇ ਤੀਹ ਡਾਲਰ, ਉਹ ਮਿਲਦੇ ਸੀ ਚਾਰ ਕੁ ਡਾਲਰ ਮਿਲਦੇ ਸੀ ਸਾਰੇ ਆਪਣਾ ਘੰਟੇ ਦੇ।
ਉਦੋਂ ਕਿੰਨੇ ਡਾਲਰ ਮਿਲਦੇ ਹੁੰਦੇ ਸੀ ਪਰ ਆਵਰ?
ਹਾਂਜੀ, ਉਹ ਕਾਰ ਆ ਜਾਂਦੀ ਸੀ ਤੇ ਉਹ ਸ਼ੁਰੂ ਕਰ ਦਿੰਦੇ ਸੀ, ਤੇ ਉਹ ਕਾਰ ਚੱਲ ਜਾਂਦੀ ਸੀ, ਟਾਈਮ ਆਫ ਹੋ ਜਾਂਦਾ ਸੀ, ਤੇ ਬਸ ਉਹ ਦਿਨ 'ਚ
ਹਾਂ, ਮਤਲਬ ਸਾਰਾ ਦਿਨ ਜੇ ਦਸ ਘੰਟੇ ਕੰਮ ਕੀਤਾ ਉਦੋਂ ਚਾਲੀ ਡਾਲਰ ਬਣਦੇ ਸੀ ਬਸ।
ਹਾਂਜੀ ਚਾਲੀ ਡਾਲਰ ਮਿਲਦੇ ਸੀ। ਹਾਂਜੀ, ਪਰ
ਹੁਣ ਤਾਂ ਮੇਰੇ ਖਿਆਲ ਪਰ ਆਵਰ ਵੀਹ ਬਾਈ ਪੱਚੀ ਡਾਲਰ ਤਾਂ ਆਰਾਮ ਨਾਲ ਮਿਲ ਜਾਂਦੇ ਹੋਣੇ,
ਹਾਂਜੀ ਜਿਹੜੀ ਲੀਗਲ ਵੇਜ ਹੈ ਉਹ ਤੇਈ ਡਾਲਰ ਸਮਥਿੰਗ ਹੈ, ਤੇਈ ਪਚੱਤਰ ਹੈਗੀ ਹੈ ਇਸ ਵੇਲੇ।
ਤੇਈ ਪਚੱਤਰ।
ਹਾਂਜੀ ਹਾਂਜੀ।
ਫਿਰ ਕਲੀਨਿੰਗ ਤੋਂ ਕਿਵੇਂ ਗਾ? ਉਦੋਂ ਇਹ ਨਹੀਂ ਲੱਗਿਆ ਵੀ ਕਿੱਥੇ ਫਸ ਗਏ, ਕਿੱਥੇ ਆ ਗਏ?
ਨਹੀਂ ਹੁੰਦਾ ਸੀ ਥੋੜਾ ਜਿਹਾ ਵੀ ਉਹ ਸੋਚੀਦਾ ਸੀ, ਪਰ ਪਰ ਇਹੀ ਏਮ ਸੀਗਾ ਵੀ ਹਾਂ ਕੁਝ ਕਰਨਾ ਹੈ, ਵੀ ਹੁਣ ਜੇ ਆ ਗਏ ਆ ਤੇ let's achieve something.
ਤੇ ਹਾਂਜੀ ਹਾਂਜੀ, ਉਦੋਂ ਰੋਟੀ ਦਾ ਵੀ ਇਦਾਂ ਹੀ ਸੀਗਾ ਤੇ ਬਸ ਉਹ ਸਾਰੇ ਆਪਾਂ ਇਕੱਠੇ ਰਹਿੰਦੇ ਸੀ ਛੇ ਸੱਤ ਜਣੇ।
ਰੋਟੀ ਵੀ ਆਪ ਬਣਾਉਣੀ ਪੈਂਦੀ ਹੋਣੀ? ਹਾਂ।
ਤੇ ਉਸ ਤੋਂ ਬਾਅਦ ਬਸ ਫਿਰ ਕਲੀਨਿੰਗ ਦੀ ਜੌਬ ਆ ਗਈ, ਕਲੀਨਿੰਗ ਦੀ ਜੌਬ ਆ ਗਈ। ਉਹ ਚਲੋ ਕਲੀਨਿੰਗ ਵਾਸ ਵੀ ਈਜ਼ੀ ਸੀਗੀ ਜੌਬ ਬੜੀ ਉਹ, ਪਰ ਉਹ 'ਚ ਥੋੜ੍ਹੇ ਪੈਸੇ ਵਧੀਆ ਮਿਲਦੇ ਸੀ ਤੇ ਉਹ ਕਰ ਲੈਣੀ।
ਹੂੰ
ਫਿਰ ਉਸ ਤੋਂ ਬਾਅਦ ਕਿਸੇ ਨੇ ਦੱਸਤਾ ਵੀ ਮੈਲਬਨ 'ਚ ਕੰਮ ਮਿਲਦਾ ਨਹੀਂ ਸੀ ਜ਼ਿਆਦਾ, ਫਿਰ ਗ੍ਰਿਫਿਥ ਚਲਾ ਗਿਆ ਮੈਂ।
ਹੂੰ
ਫਿਰ ਗ੍ਰਿਫਿਥ ਜਾ ਕੇ ਫਾਰਮਾਂ 'ਚ ਕੰਮ ਕੀਤਾ। ਉੱਥੇ ਫਿਰ ਕਾਲਜ ਮੈਲਬਨ ਹੁੰਦਾ ਸੀ ਤੇ ਮੈਂ ਗ੍ਰਿਫਿਥ ਰਹਿੰਦਾ ਸੀ, ਉੱਥੋਂ ਫਿਰ ਕਾਲਜ ਲਾਉਣ ਆਉਣਾ।
ਕਿੰਨੀ ਦੂਰ ਹੈ ਗ੍ਰਿਫਿਥ ਇੱਥੋਂ?
ਗ੍ਰਿਫਿਥ ਇੱਥੋਂ ਹੈਗਾ ਅੱਠ ਘੰਟੇ ਦਾ ਰਾਹ ਹੈਗਾ।
ਅੱਛਾ,
ਹਾਂਜੀ, ਤੇ ਹਾਂਜੀ ਉੱਥੇ ਜ਼ਿਆਦਾ ਸੀ, ਉੱਥੇ ਕੰਮ ਵੀ ਮਿਲ ਜਾਂਦਾ ਸੀ।
ਉੱਥੇ ਪੰਜਾਬੀ ਕਮਿਊਨਿਟੀ ਜ਼ਿਆਦਾ ਸੀ ਉਦੋਂ?
ਉੱਥੇ ਤੋਂ ਹਾਰਡ ਵਰਕ ਹੁੰਦਾ ਸੀ ਜ਼ਿਆਦਾ ਥੋੜ੍ਹਾ ਵੀ ਫਾਰਮਸ ਦੇ ਵਿੱਚ ਵੀ ਉਹ ਈਜ਼ੀ ਜੌਬ ਨਹੀਂ ਸੀ, ਹਰ ਕੋਈ ਕਰਨਾ ਨਹੀਂ ਸੀ ਚਾਹੁੰਦਾ, ਪਰ ਉਹੀ ਸੀਗੇ ਜਿਹੜੇ ਬੰਦੇ ਵੀ ਉਹਨਾਂ ਦੇ ਡਿਟਰਮਿਨਡ ਸੀ ਬੜੇ, ਉਹ ਕੰਮ ਕਰਦੇ ਸੀ ਉੱਥੇ।
ਹੂੰ
ਫਿਰ ਉੱਥੇ ਜਾ ਕੇ ਉਹ ਕੰਮ ਕੀਤਾ। ਉਸ ਤੋਂ ਬਾਅਦ ਫਿਰ ਉੱਥੇ ਰਹਿਣਾ, ਪੰਜ ਦਿਨ ਰਹਿਣਾ, ਛੇਵੇਂ ਦਿਨ ਕਲਾਸ ਲਾਉਣ ਆਉਣਾ, ਇੱਥੋਂ ਲਾਉਣ ਤੋਂ ਬਾਅਦ ਰਾਤੀ ਗਿਆਰਾਂ ਵਜੇ ਫਿਰ ਡਰਾਈਵ ਕਰਨੀ ਬੈਕ ਗ੍ਰਿਫਿਥ ਜਾਣਾ, ਫਿਰ ਸਵੇਰੇ ਸਾਢੇ ਸੱਤ ਵਜੇ ਉੱਥੇ ਕੰਮ ਸ਼ੁਰੂ ਹੋ ਜਾਂਦਾ ਸੀ।
ਹੂੰ ਵਾਪਸ ਜਾਣਾ।
ਤੇ ਵਧੀਆ ਇੰਜੋਇਡ ਐਵਰੀ ਮੂਮੈਂਟ।
ਮਿਹਨਤ ਤੋਂ ਭੱਜੇ ਨਹੀਂ ਕਦੇ।
ਨਹੀਂ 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 ਨਹੀਂ
ਫਿਰ ਇਹ ਇੱਥੋਂ ਤੱਕ ਕਿਵੇਂ, ਫਲਾਈਂਗ ਪੋਲਟਰੀ ਤੱਕ ਕਿਵੇਂ ਪਹੁੰਚੇ?
ਭਾਜੀ, ਉਹ ਸਟੈਪ ਬਾਏ ਸਟੈਪ ਚੀਜ਼ਾਂ ਜੁੜਦੀਆਂ ਗਈਆਂ ਹੈ ਨਾ ਜੀ। ਫਿਰ ਜਦੋਂ ਗ੍ਰਿਫਿਥ ਤੋਂ ਮੈਂ ਫਿਰ ਮੂਵ ਇਨ ਇੱਥੇ ਮੈਲਬਨ ਹੋ ਗਿਆ, ਫਿਰ ਇੱਥੇ ਸਿਕਿਉਰਿਟੀ ਦੀ ਜੌਬ ਮਿਲ ਗਈ, ਉਹ 'ਚ ਥੋੜ੍ਹੇ ਪੈਸੇ ਵਧੀਆ ਮਿਲਣੇ ਸ਼ੁਰੂ ਹੋ ਗਏ। ਪਰ ਉਹੀ ਹੈ ਕਿ ਵੀ ਫਿਰ ਵੀ ਦਿਮਾਗ ਇੱਕੋ ਚੀਜ਼ ਲੱਭ ਰਿਹਾ ਸੀ ਕਿ ਵੀ ਨਹੀਂ ਮੈਂ ਕੁਛ ਕਰਨਾ ਹੈ, ਆਪਣਾ ਹੀ ਕਰਨਾ ਹੈ, ਮੈਂ ਕੁਛ ਆਪਣਾ ਕਰਨਾ ਹੈ।
ਹੂੰ ਹੂੰ
ਹਰ ਯਾਰ ਦੋਸਤ ਨਾਲ ਵੀ ਗੱਲ ਹੋਣੀ, ਜਿਹਨੇ ਕੋਈ ਸੁਜੈਸ਼ਨ ਦੇਣੀ ਉਹ 'ਤੇ ਕੰਮ ਕਰਨਾ। ਫਿਰ ਉਹ ਕਰ ਕਰਕੇ ਫਿਰ ਹਾਰ ਕੇ ਜਦੋਂ ਮੈਂ ਲਾਸਟ ਟਾਈਮ ਦੋ ਹਜ਼ਾਰ ਬਾਰਾਂ 'ਚ ਇੰਡੀਆ ਗਿਆ, ਉਦੋਂ ਮੈਂ ਏਮ ਕਰ ਲਿਆ ਕਿ ਨਹੀਂ ਮੈਂ ਹੁਣ ਆ ਕੇ ਆਪਣਾ ਹੀ ਕੁਛ ਕਰੂੰਗਾ।
ਹੂੰ
ਫਿਰ ਅਸੀਂ ਕੁਛ ਚਾਈਨਾ ਤੋਂ ਮਸ਼ੀਨਰੀਜ਼ ਇੰਪੋਰਟ ਕਰਨੀਆਂ ਸ਼ੁਰੂ ਕੀਤੀਆਂ, ਜਿਵੇਂ ਕਿਚਨ ਅਪਲਾਇੰਸਿਸ ਸੀਗੇ, ਉਹ ਉਹ ਕਾਫੀ ਸਕਸੈਸ ਮਿਲੀ ਉਹ 'ਚ।
ਹੂੰ
ਉਹ 'ਚ ਫਿਰ ਆਪਣਾ ਛੇ ਕੁ ਮਹੀਨੇ ਬੜਾ ਵਧੀਆ ਕੰਮ ਚੱਲਿਆ। ਫਿਰ ਮੈਂ ਸੋਚਣ ਲੱਗ ਪਿਆ, ਮੈਂ ਕਿਹਾ ਨਹੀਂ ਵੀ ਕੋਈ ਕੰਮ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਹ 'ਚ ਮੈਨੂੰ ਵੀਕਲੀ ਇਨਕਮ ਆਵੇ ਕੋਈ।
ਹੂੰ
ਅੱਛਾ ਚਲੋ ਉਹ ਚੱਲੀ ਜਾ ਰਿਹਾ ਸੀ। ਫਿਰ ਇੱਧਰੋਂ ਇੱਕ ਸੀਗਾ ਕੈਫੇ ਸੀਗਾ, ਉਹ ਮਿਲ ਗਿਆ।
ਹੂੰ
ਅੱਛਾ ਜੀ, ਚਲੋ ਬੰਦਾ ਸੋਚ ਕੇ ਬੜਾ ਕੁਛ ਲੈਂਦਾ ਹੈ ਨਾ, ਵੀ ਉਹ ਚੀਜ਼ ਦਾ ਐਕਸਪੀਰੀਅੰਸ ਨਹੀਂ ਹੁੰਦਾ, ਪਰ ਜਦੋਂ will power ਹੁੰਦੀ ਹੈ ਤੇ ਤੁਸੀਂ ਮੀਨਸ ਅਚੀਵ ਕਰ ਸਕਦੇ ਹੋ, ਹਰ ਚੀਜ਼ ਸਿੱਖ ਸਕਦੇ ਹੋ ਐਟ।
ਬਿਲਕੁਲ ਬਿਲਕੁਲ।
ਤੇ ਉਹ ਫਿਰ ਜਦੋਂ ਕੈਫੇ ਲੈ ਲਿਆ, ਕੈਫੇ ਲੈ ਲਿਆ, ਉਹ ਕੈਫੇ ਜਿਹੜੇ ਬੰਦੇ ਨੇ ਵੇਚਿਆ, ਉਹਨਾਂ ਨੇ ਕਿਹਾ, ਕਹਿੰਦੇ ਵੀ ਕੈਫੇ ਨਾ ਸਾਡਾ ਆਪਣਾ ਇਹ ਲੋਸ 'ਤੇ ਚੱਲ ਰਿਹਾ।
ਹੂੰ
ਪੈਸੇ ਉਹਨਾਂ ਨੇ ਸਹੀ ਮੰਗੇ, ਪਰ ਮੇਰੇ ਕੋਲ ਇਹ ਸੀਗਾ ਕਾਰਲਟਨ, ਇਹ ਮੈਲਬਨ ਸੀ ਬੀ ਡੀ ਦੀ ਹੱਬ ਹੈ ਉਹ ਕਾਰਲਟਨ, ਉੱਥੇ ਸਾਰੇ ਸਾਰੇ ਆਪਣਾ ਯੂਰੋਪੀਅਨ ਕੈਫੇਜ਼ ਨੇ।
ਕਿਹੜੀ ਜਗ੍ਹਾ ਸੀਗਾ? ਹੂੰ ਹੂੰ
ਤੇ ਉਹਨਾਂ ਨੇ ਪੈਸੇ ਮੰਗੇ ਆਪਣਾ ਕੋਈ ਸਰਟਨ ਅਮਾਉਂਟ ਸੀ, ਮੇਰੇ ਕੋਲ ਸੀਗੇ ਨਹੀਂ ਇੰਨੇ।
ਹੂੰ
ਤੇ ਮੈਂ ਆਪਣੇ ਦੋਸਤਾਂ ਨੂੰ ਕਿਹਾ, ਮੈਂ ਕਿਹਾ ਵੀ ਯਾਰ ਵੀ ਕੈਫੇ ਆ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਤਿੰਨ ਕੁ ਹਜ਼ਾਰ ਦਾ ਉਹਨਾਂ ਦਾ ਲੋਸ ਸੀਗਾ। ਉਹ ਕਹਿੰਦੇ ਯਾਰ ਨਹੀਂ ਵੀ ਤੂੰ ਕਿਹੜੇ ਕੰਮ 'ਚ ਪੈ ਰਿਹਾ, ਜਿਹੜਾ ਬੰਦਾ ਪਹਿਲੇ ਹੀ ਲੋਸ ਦੱਸ ਰਿਹਾ ਵੀ ਤੁਸੀਂ ਇਹ ਕੰਮ 'ਚ ਨਾ ਜਾਓ।
ਪਰ ਮੈਨੂੰ ਸੀਗਾ, ਮੈਂ ਕਿਹਾ ਵੀ ਮੈਂ ਕੈਫੇ ਚਲਾ ਲਾਂਗਾ ਇਹ।
ਚਲਾ ਲਓਗੇ।
ਮੈਂ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ, ਮੈਂ ਕਿਹਾ ਜੀ ਮੇਰੇ ਕੋਲ ਸਰਟਨ ਅਮਾਉਂਟ ਹੈਗੀ ਹੈ, ਤੁਸੀਂ ਇਹ ਲੈ ਲਓ, ਤੁਸੀਂ ਤੇ ਆਲਰੇਡੀ ਲਾਸ 'ਚ ਹੈਗੇ ਹੋ। But gentleman was very smart, ਉਹ ਬੰਦਾ ਬੜਾ ਸਮਾਰਟ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਸਮਝ ਗਿਆ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ।
ਹੂੰ
ਤੇ ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਓਪਰਚੁਨਿਟੀ ਦੇ ਓਪਰਚੁਨਿਟੀ ਦਿਆਂਗਾ, ਕਹਿੰਦਾ ਵੀ ਤੁਸੀਂ ਕਰ ਲਓ। ਪੇਪਰ ਵਰਕ ਸਾਈਨ ਅਪ ਹੋ ਗਏ ਸਾਰੇ। ਫਿਰ ਮੈਂ ਉਹ ਪੈਸੇ ਉਹਨਾਂ ਦੇ ਕੈਫੇ ਚੋਂ ਕਮਾ ਕੇ ਉਹਨਾਂ ਨੂੰ ਹਰ ਵੀਕਲੀ ਵਾਪਸ ਕਰ ਮੇਰਾ ਇਹ ਹਾਂਜੀ, ਪ੍ਰੋਫਿਟ 'ਚ ਆ ਗਿਆ ਕੈਫੇ।
ਵਾਪਸ ਕਰਦੇ ਰਹੇ, ਪ੍ਰੋਫਿਟ ਚ ਆ ਗਿਆ। ਹਾਂ
ਅਸੀਂ ਉਹਨੂੰ ਟਰਨ ਅਰਾਊਂਡ ਕਰ ਲਿਆ ਹੈ ਨਾ। ਵੀ ਹੁਣ ਕੈਫੇ ਦੀ ਕੋਸਟਿੰਗ ਵੇਖੀ ਵੀ ਮੇਨ ਉੱਥੇ ਜਿਹੜਾ ਜ਼ਿਆਦਾ ਖਰਚਾ ਸੀ ਸ਼ੈਫ ਦਾ ਸੀ ਤੇ ਇੱਕ ਬਰਿਸਤਾ ਦਾ ਸੀ। ਬਰਿਸਤਾ ਵਾਲਾ ਕੰਮ ਮੈਂ ਆਪ ਸਾਂਭ ਲਿਆ, ਮੈਂ ਲਰਨ ਕੀਤਾ, ਮੈਂ ਇੱਕ ਬੰਦਾ ਰੱਖਿਆ, ਉਹ ਬੈਸਟ ਕਾਫੀ ਮੇਕਰ ਸੀ ਉਸ ਟਾਈਮ ਤੇ ਵੀ, ਉਹਨੂੰ ਕਾਫੀ ਵਧੀਆ ਵੇਜ ਦਿੱਤੀ, ਉਹ 'ਚ ਥੋੜ੍ਹਾ ਜਿਹਾ ਮੈਨੂੰ ਐਡਵਾਂਟੇਜ ਮਿਲਿਆ।
ਹਾਂ
ਉਹਦੇ ਤੋਂ ਮੈਂ ਉਹ ਸਕਿੱਲ ਸਿੱਖਿਆ, ਨਹੀਂ ਤੇ ਮੈਂ ਸਕੂਲ ਜਾ ਕੇ ਸਿੱਖਣਾ ਸੀ, ਆਵਰਸ ਲੱਗਣੇ ਸੀ, ਪੈਸੇ ਚਲੋ।
ਹੂੰ ਤਾਂ ਮਤਲਬ ਬੰਦਾ ਚਾਹਵੇ ਤਾਂ ਕਿਤੇ ਬਹਿ ਕੇ ਕੁਝ ਸਿੱਖ ਸਕਦਾ ਹੈ, ਤੇ ਉਹ ਤੁਹਾਡੀ ਐਡੀਸ਼ਨ ਹੈ।
ਹਾਂਜੀ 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 ਹਾਂਜੀ
ਉਹ ਪੈਸਾ ਤੁਸੀਂ ਬਚਾ ਲਿਆ ਜਿਹੜਾ ਤੁਸੀਂ ਮਹਿੰਗਾ ਬਰਿਸਤਾ ਸੀ ਉਹਨੂੰ ਦੇਣਾ ਸੀ, ਬਰਿਸਤਾ ਕਾਫੀ ਬਣਾਉਣ ਵਾਲੇ ਬੰਦੇ ਨੂੰ।
ਹਾਂਜੀ
ਆਮ ਆਪਾਂ ਉੱਥੇ ਬਰਿਸਤਾ ਕੈਫੇ ਵੀ ਸਾਡੇ ਬੜੇ ਮਸ਼ਹੂਰ ਨੇ। ਫਿਰ ਇਹ ਕੈਫੇ ਤਾਂ ਫਿਰ ਫਲਾਈਂਗ ਪੋਲਟਰੀ।
ਹਾਂਜੀ। ਕੈਫੇ ਦੇ ਦੌਰਾਨ ਵੀ ਤੁਸੀਂ ਦੇਖੋ ਵੀ ਆਪਣੀ ਰੂਟਸ ਨਾਲ ਆਪਾਂ ਬੜਾ ਟੱਚ ਰਹੇ।
ਹੂੰ
ਦਾਰਜਲਿੰਗ ਟੀਜ਼ ਆਪਾਂ ਸੁਣਦੇ ਹੁੰਦੇ ਸੀ ਛੋਟੇ ਹੁੰਦਿਆਂ, ਉਹ ਟੀਜ਼ ਆਪਾਂ ਇੰਪੋਰਟ ਕੀਤੀਆਂ, ਆਪਣੇ ਕੈਫੇ ਰੱਖੀਆਂ, ਉਹ ਬਰਿਊ ਕਰਕੇ ਦੇਣੀ।
ਬਿਲਕੁਲ ਬਿਲਕੁਲ ਹਾਂ
ਉਹ first first flush, second flush ਸੀ, ਉਦੋਂ ਤੱਕ ਪਤਾ ਨਹੀਂ ਸੀ ਫਸਟ ਫਲਸ਼ ਕੀ ਹੁੰਦਾ। ਪਰ ਆਪਾਂ ਤੇ ਉੱਥੇ ਇੰਡੀਆ ਉਹ ਦਾਣੇਦਾਰ ਚਾਏ ਸੀ ਟੀ ਸੀ ਲੈਂਦੇ ਸੀ, ਜਿਹੜਾ ਉਹ ਵੇਸਟ ਰਹਿ ਜਾਂਦਾ ਸੀ, ਬਾਕੀ ਤੇ ਯੂਰਪ ਲੈ ਜਾਂਦਾ ਸੀ ਸਾਰਾ।
ਹਾਂ ਹਾਂ
ਐਕਸਪੈਂਸਿਵ ਸੀ ਪਰ ਵਧੀਆ ਰਿਹਾ। ਮੈਂ ਕਾਫੀ ਚੀਜ਼ਾਂ ਲਰਨ ਕੀਤੀਆਂ ਕੈਫੇ ਚੋਂ, ਫਿਰ ਮੈਨੇਜਮੈਂਟ ਸਿੱਖੀ ਕੈਫੇ ਚੋਂ ਵੀ ਕਿੱਦਾਂ ਆਪਣਾ ਐਕਸਪੈਂਸਿਸ ਤੇ ਆਪਣੀ ਟੀਮ।
ਹੂੰ ਇਹ ਕੰਪਨੀ ਕਿਹੜੇ ਸਾਲ ਸ਼ੁਰੂ ਕੀਤੀ ਫਿਰ?
ਇਹ ਭਾਜੀ ਇਹ ਐਗਜ਼ਿਸਟਿੰਗ ਬਿਜ਼ਨਸ ਬਾਏ ਕੀਤਾ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਇਹ ਬੰਦੇ ਸੀਗਾ ਜਾਰਜ, ਜਿਹੜਾ ਰਿਟਾਇਰ ਹੋ ਰਿਹਾ ਸੀ, ਉਹਨੇ ਓਪਰਚੁਨਿਟੀ ਦਿੱਤੀ ਤੇ ਐਕਸਪੀਰੀਅੰਸ ਹੈ ਨਹੀਂ ਸੀਗਾ, ਪਰ ਉਹੀ ਡਿਟਰਮਿਨਡ ਸੀ ਕਿ ਕੋਈ ਨਹੀਂ ਕਰ ਲਾਂਗੇ।
ਹੂੰ
ਉਹ ਕਰ ਲਾਂਦੇ ਚੱਕਰ 'ਚ ਬਸ ਕੰਮ ਹੋ ਗਿਆ।
ਫਿਰ ਕੀ ਕੀ ਇਹਦੇ 'ਚ ਥੋੜੀ ਮੈਨੂੰ ਪ੍ਰੋਡਕਟ ਲਾਈਨ ਸਮਝਾਓ ਤੁਹਾਡੀ, ਤੁਸੀਂ ਇਹਦੇ 'ਚ ਕਰਦੇ ਕੀ ਹੋ, ਇਹ ਵੱਖਰਾ ਕਿਵੇਂ ਹੈ ਤੁਹਾਡਾ ਕੰਮ?
ਅੱਛਾ ਜੀ, ਇਹ ਪਹਿਲਾਂ ਤੇ ਦੇਖੋ ਅਸੀਂ ਇਹ 'ਚ ਕਰਦੇ ਹਾਂ ਸਨਿਚਲ ਮੈਨੂਫੈਕਚਰਿੰਗ ਦਾ ਬਿਜ਼ਨਸ ਹੈ ਬੇਸਿਕਲੀ ਹੈ।
ਹੂੰ
ਉੱਥੋਂ ਆਪਾਂ ਜਿਵੇਂ ਸਨਿਚਲਸ ਬਣਾਉਂਦੇ ਹਾਂ, ਸਨਿਚਲਸ ਬਣਾ ਕੇ ਕੈਫੇ, ਰੈਸਟੋਰੈਂਟਸ, ਫੂਡ ਸਰਵਿਸਿਜ਼ ਨੂੰ ਵੇਚਦੇ ਹਾਂ।
ਹੂੰ
ਉਸ ਤੋਂ ਬਾਅਦ ਆਪਾਂ ਡਿਊਰਿੰਗ ਟਾਈਮ ਹੈ ਨਾ ਵੀ ਸਾਨੂੰ ਸਪਾਈਸਿਸ ਦੀ ਨੌਲੇਜ ਨਹੀਂ ਕਹਾਂਗਾ ਵੀ ਜਿਵੇਂ ਤੁਸੀਂ ਘਰ ਦੇ ਵਿੱਚ ਸਪਾਈਸਿਸ ਦੇਖੇ ਹੈ, ਹੈ ਨਾ, ਵੀ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੋ। ਮੈਂ ਅੰਮ੍ਰਿਤਸਰ ਤੋਂ ਹਾਂ ਤੇ ਉੱਥੇ ਫੂਡ ਸਾਡਾ ਤੇ ਬੜਾ ਪਪੂਲਰ ਹੈ।
ਹੂੰ
ਉਹ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਦਿਮਾਗ ਦੇ ਵਿੱਚ, ਤੇ ਕੁਕਿੰਗ ਦਾ ਥੋੜਾ ਮੈਂ ਜਦੋਂ ਇੱਥੇ ਆਇਆ ਸੀ ਉਹ ਕੀਤਾ ਸੀ, ਆਪਣਾ ਕੁਕਰੀ ਦਾ ਡਿਪਲੋਮਾ ਕੀਤਾ ਸੀ, ਜਿਹਦੇ ਥਰੂ ਪੀਆਰ ਹੋਈ।
ਹੂੰ
ਉਹ ਕੁਝ ਚੀਜ਼ਾਂ ਕਿਚਨ 'ਚ ਸਿੱਖੀਆਂ, ਉਹ ਸਾਰੀਆਂ ਸਿੱਖੀਆਂ ਹੋਈਆਂ ਚੀਜ਼ਾਂ ਉਹ ਰਲ ਗਈਆਂ, ਮੈਰੀਨੇਸ਼ਨਸ ਦੇ ਵਿੱਚ ਰਲ ਗਈਆਂ।
ਹੂੰ
ਹੁਣ ਅਸੀਂ ਕਾਫੀ ਪਪੂਲਰ ਹਾਂ ਆਪਣੀ ਅੰਮ੍ਰਿਤਸਰੀ ਫਿਸ਼ ਤੇ ਤੰਦੂਰੀ ਲੋਲੀਪੌਪਸ ਕਰਕੇ, ਉਹ ਆਲ ਅਰਾਊਂਡ ਸਟੋਰ।
ਹੂੰ ਫਰੋਜ਼ਨ ਹੈ ਸਾਰਾ?
ਹਾਂਜੀ, ਫਰੋਜ਼ਨ।
ਫਰੋਜ਼ਨ ਚਿਕਨ ਤੁਸੀਂ ਸਪਲਾਈ ਕਰ ਰਹੇ ਹੋ?
ਹਾਂਜੀ, ਦੇਖੋ ਆਪਾਂ ਸੱਤਰ ਪਰਸੈਂਟ ਇੰਡੀਅਨ ਰੈਸਟੋਰੈਂਟ ਮਾਰਕੀਟ ਨੂੰ ਸਪਲਾਈ ਕਰਦੇ ਹਾਂ।
ਇੱਥੇ ਕਲਚਰ ਨਹੀਂ ਹੈ Australia 'ਚ, ਜਿਵੇਂ ਆਪਣੇ ਉੱਥੇ ਇੰਡੀਆ 'ਚ ਜਾਓ ਤਾਜ਼ਾ ਮੁਰਗਾ ਵਢਾ ਕੇ ਤੇ ਫਿਰ ਉਹ ਵੀ ਹੈ।
ਨਹੀਂ, ਹਾਂਜੀ ਹਾਂਜੀ, ਤੁਸੀਂ ਦੇਖੋ ਆਪਣਾ ਜਦੋਂ ਸਵੇਰੇ ਸਾਡੇ ਕੋਲ ਤਿੰਨ ਵਜੇ ਡਿਲੀਵਰੀ ਆ ਜਾਂਦੀ ਹੈ, ਉਹਨੂੰ ਆਪਾਂ ਕੱਟਦੇ ਹਾਂ। ਡੀ ਫੈਦਰਡ ਬਰਡਸ ਆਉਂਦੇ ਨੇ, ਜਿਹਨੂੰ ਆਪਾਂ ਪਾਰਟਸ ਦੇ ਵਿੱਚ ਕੱਟ ਕੇ ਜਿਵੇਂ ਸਨਿਚਲਸ ਲਈ ਬ੍ਰੈਸਟ ਕੱਟ ਦਿੰਦੇ ਹਾਂ, ਆਪਣੀ ਲਈ ਯੂਜ਼ ਹੋ ਜਾਂਦੀ ਹੈ। ਬਾਕੀ ਜਿਹੜਾ ਥਾਈ ਫਿਲੇਟ ਹੈ, ਡਰਮ ਸਟਿਕਸ ਹੈ, ਉਹ ਬੂਚਰਸ ਨੂੰ ਜਾਂ ਰੈਸਟੋਰੈਂਟਸ ਨੂੰ ਦੇ ਦਿੰਦੇ ਹਾਂ ਆਪਾਂ, ਤੇ ਉਹ ਉੱਥੋਂ ਆਪਣੀ ਕੁਕਿੰਗ ਕਰਦੇ ਨੇ। ਇਹ ਪ੍ਰੋਸੈਸ ਚੱਲਦਾ।
ਫਿਰ ਬਾਕੀ ਫੂਡ ਜਿਹੜਾ ਫਰੋਜ਼ਨ ਹੋਰ ਕੀ ਕੀ?
ਬਾਕੀ ਦੇਖੋ, ਬਾਕੀ ਆਪਣੇ ਲਈ ਇਹ ਚੀਜ਼ਾਂ ਬਣਾਉਂਦੇ ਆ, ਜਿਵੇਂ ਤੰਦੂਰੀ ਲੋਲੀਪੌਪਸ ਹੈ, ਫਿਸ਼ ਹੈ ਸਾਡੀ, ਫਿਰ ਆਪਾਂ ਬਣਾਉਂਦੇ ਆ ਆਪਣਾ ਤੰਦੂਰੀ ਟਿੱਕੇ ਬਣਾਉਂਦੇ ਆ, ਮਲਾਈ ਟਿੱਕਾ ਬਣਾਉਂਦੇ ਆ, ਜਿਹੜੇ ਇਹ ਸਾਰੇ ਪੈਕ ਫੂਡ ਕਰ ਪੈਕ ਫੂਡਸ ਕਰਕੇ ਆਪਾਂ ਵੀ ਆਪਣਾ ਇਹਨਾਂ ਨੂੰ ਸਪਲਾਈ ਕਰਦੇ ਆ, ਇੰਡੀਅਨ ਗਰੋਸਰੀ ਸਟੋਰਸ ਨੂੰ ਸਪਲਾਈ ਕਰਦੇ ਆ, ਫਿਰ ਕੁਝ ਆਨਲਾਈਨ ਵੇਚ ਰਹੇ ਆ ਅੱਜਕੱਲ੍ਹ, ਤੇ ਬੜਾ ਵਧੀਆ ਰਿਸਪੌਂਸ ਹੈ।
ਹੂੰ ਹੂੰ ਹੂੰ
ਕਾਫੀ ਕੁਐਰੀਜ਼ ਸਿਡਨੀ ਤੋਂ ਆਉਂਦੀਆਂ, ਐਡੀਲੇਡ ਤੋਂ ਆਉਂਦੀਆਂ। ਐਂਡ
ਕਿੱਥੇ ਕਿੱਥੇ? ਇਕੱਲੇ ਮੈਲਬਨ ਚ ਵੇਚ ਰਹੇ ਹੋ?
ਨਹੀਂ, ਇਸ ਵੇਲੇ ਅਸੀਂ ਪੂਰਾ ਥਰੂ ਆਊਟ ਰੀਜਨਲ ਵਿਕਟੋਰੀਆ ਕਰ ਰਹੇ ਹਾਂ।
ਹੂੰ
ਕੁਝ ਸਰਟਨ ਡੇਜ਼ ਆਪਾਂ ਜਿਵੇਂ ਜਿਹੜੇ ਹੈਗੇ ਨੇ ਮੀਲ ਪ੍ਰੈਪ ਕੰਪਨੀਜ਼ ਹੈ, ਜਿਹੜੇ ਯੂਰੋਪੀਅਨ ਬਿਜ਼ਨਸ ਹੈ, ਉਹਨਾਂ ਨੂੰ ਫਰੈਸ਼ ਡਾਈਸ ਕਰਕੇ ਦਿੰਦੇ ਆ।
ਹੂੰ ਇਹ ਇਕੱਲੇ ਰੈਸਟੋਰੈਂਟਸ ਤੱਕ? ਥੋੜਾ ਐਕਸਪਲੇਨ ਕਰੋ ਖੁੱਲ ਕੇ ਕਿ ਕਿੱਥੇ ਕਿੱਥੇ, ਮਤਲਬ house hold, common house hold ਤੱਕ ਕਿਵੇਂ ਪਹੁੰਚਦਾ?
ਹਾਂਜੀ ਹਾਂਜੀ ਕਾਮਨ ਹਾਊਸ ਹੋਲਡ ਜਿਵੇਂ ਸਾਡੇ ਉਹ ਵੈਬਸਾਈਟ ਦੇ ਉੱਤੇ ਵਿਜ਼ਿਟ ਕਰਦੇ ਨੇ, ਉੱਥੋਂ ਸਾਡਾ ਆਪਣਾ ਪ੍ਰੋਡਕਟਸ ਬਾਏ ਕਰਦੇ ਨੇ, ਤੇ ਆਪਾਂ ਉਹਨਾਂ ਨੂੰ ਜਿਵੇਂ ਹੁਣ ਡਿਲੀਵਰੀ ਨੈਕਸਟ ਡੇ ਡਿਲੀਵਰ ਕਰਦੇ ਆ। ਇਹ ਸਾਡੇ ਐਡਵਾਂਟੇਜ ਹੈ ਸਾਡੇ ਬਿਜ਼ਨਸ ਦਾ।
ਪੂਰਾ ਪ੍ਰੋਸੈਸ ਕੀ ਹੈ ਭਾਜੀ? ਤੁਹਾਡੇ ਕੋਲੇ ਪਹਿਲਾਂ ਚਿਕਨ ਆਉਂਦਾ?
ਹਾਂਜੀ, ਸਾਡੇ ਕੋਲ ਜਿਵੇਂ ਸਵੇਰੇ ਡੀਫੈਦਰਡ ਬਰਡਸ ਆਉਂਦੇ ਨੇ, ਉਹ ਆ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਪਲੈਨਿੰਗ ਸ਼ੀਟ ਆਪਣਾ ਦੇਖ, ਉਹ ਸਾਡੇ ਆਉਂਦੇ ਨੇ ਜਿਵੇਂ ਇੰਗਮਸ ਤੋਂ ਆਉਂਦੇ ਨੇ, ਸਟੈਗਲਸ ਤੋਂ ਆਉਂਦੇ ਨੇ, ਦੋ ਕੰਪਨੀਆਂ ਆਪਾਂ ਜ਼ਿਆਦਾ ਮੇਨਲੀ ਡੀਲ ਕਰਦੇ ਹਾਂ।
ਉਹ ਕਿੱਥੋਂ ਲੈਂਦੇ ਹੋ ਫਿਰ ਤੁਸੀਂ? ਹੂੰ
ਤੇ ਉੱਥੋਂ ਜਦੋਂ ਬਰਡਸ ਆ ਜਾਂਦੇ ਨੇ ਸਵੇਰੇ, ਫਿਰ ਆਪਾਂ ਦੇਖਦੇ ਹਾਂ ਸਾਡੇ ਕੋਲ ਇਨ ਹੈਂਡ ਸਟਾਕ ਕੀ ਹੈ। ਉਹ ਸਟਾਕ ਤੋਂ ਬਾਅਦ ਅਸੀਂ ਪਲਾਨ ਆਊਟ ਕਰਦੇ ਹਾਂ ਆਪਾਂ ਅੱਜ ਕਿੰਨੇ ਕਿਲੋ ਵਿੱਚੋਂ ਬ੍ਰੈਸਟ ਫਿਲੇਟ ਕੱਢਣਾ ਹੈ, ਕਿੰਨੇ ਕਿਲੋ ਥਾਈ ਫਿਲੇਟ ਕੱਢਣਾ ਹੈ, ਕਿੰਨੇ ਕਿਲੋ ਆਪਾਂ ਡਰਮਸਟਿਕ ਵੇਚਣੀ ਹੈ, ਕਿੰਨੇ ਟਨ ਡਾਈਸ ਕਰਨਾ ਹੈ।
ਹੂੰ ਹੂੰ
ਫਿਰ ਉਹ ਉਸ ਹਿਸਾਬ ਨਾਲ ਪਲੈਨਿੰਗ ਹੁੰਦੀ ਹੈ ਸਾਡੀ।
ਪੂਰੇ Australia ਦੇ ਇੰਡੀਅਨ ਰੈਸਟੋਰੈਂਟਸ ਚਿਕਨ ਤੁਹਾਡੇ ਤੋਂ ਲੈਂਦੇ ਆ
ਭਾਜੀ, Australia ਨਹੀਂ ਹੈਗਾ ਇਸ ਵੇਲੇ, ਇਸ ਵੇਲੇ ਹਾਂਜੀ ਮੈਲਬਨ ਪੂਰਾ ਸੱਤਰ ਪਰਸੈਂਟ ਆਪਾਂ ਰੈਸਟੋਰੈਂਟ ਸਰਵ ਕਰ ਰਹੇ ਹਾਂ ਮੈਲਬਨ ਦੇ, ਜਿਹੜੇ ਲੀਡਿੰਗ ਇੰਡੀਅਨ ਰੈਸਟੋਰੈਂਟਸ ਹੈ।
ਮੈਲਬਨ ਦੇ? ਹੂੰ
ਫਿਰ ਰੀਜਨਲ ਵਿਕਟੋਰੀਆ ਅਸੀਂ ਕਾਫੀ ਆਕੂਪਾਈ ਕਰ ਲਿਆ, ਜਿਵੇਂ ਸ਼ੈਪਟਨ ਆ ਗਿਆ ਉਹਦੇ ਵਿੱਚ, ਫਿਰ ਬੈਂਡੀਗੋ ਆ ਗਿਆ, ਰੋਜ਼ਬਡ ਆ ਗਏ ਏਰੀਆਜ਼, ਫਿਰ ਜਿਲੋਂਗ ਆ ਗਿਆ, ਵਾਰਨਬੁਲ ਆ ਗਿਆ, ਉੱਥੋਂ ਤੱਕ ਆਪਾਂ ਪਹੁੰਚ ਚੁੱਕੇ ਹਾਂ।
ਹੂੰ ਤੇ ਬਾਕੀ ਜਿਹੜੇ ਰੈਸਟੋਰੈਂਟਸ ਨੇ, ਇਟਾਲੀਅਨ ਨੇ ਜਾਂ ਹੋਰ ਨੇ, ਉਹਨਾਂ ਤੱਕ ਤੁਸੀਂ ਆਪਣੀ ਮਾਰਕੀਟ ਲੈ ਕੇ ਨਹੀਂ ਜਾ ਰਹੇ ਜਾਂ ਹਾਲੇ ਅਵੇਅਰਨੈਸ ਨਹੀਂ ਹੈਗੀ ਉਹਨਾਂ ਨੂੰ?
ਨਹੀਂ ਭਾਜੀ, ਉਹਨਾਂ 'ਚ ਸਾਡੇ ਵੈਲਿਊ ਐਡਿਡ ਪ੍ਰੋਡਕਟਸ ਪਹੁੰਚ ਚੁੱਕੇ ਨੇ, ਜਿਵੇਂ ਸਨਿਚਲਸ ਹੈ।
ਹੂੰ
ਸਨਿਚਲਸ ਆਪਾਂ ਕਾਫੀ ਫੂਡ ਸਰਵਿਸਿਜ਼ ਨੂੰ ਸਪਲਾਈ ਕਰਦੇ ਹਾਂ, ਜਿਵੇਂ ਪੀ ਐਫ ਡੀ, ਬਿਡ ਫੂਡ ਹੈ, ਨੇਚਰਸ ਕਾਰਗੋ ਹੈ, they are one of them, ਕਿ ਉਹ ਸਾਡੇ ਬਿਹਾਫ ਤੇ ਉੱਥੇ ਵੇਚ ਰਹੇ ਨੇ। ਹੁਣ ਜਿਵੇਂ ਦੇਖੋ ਸਮਾਨ ਅਸੀਂ ਬ੍ਰਿਸਬੇਨ ਸਾਰੇ ਸਨਿਚਲਸ ਉਹ ਅਸੀਂ ਵੇਚਦੇ ਹਾਂ।
ਹੂੰ ਬ੍ਰਿਸਬੇਨ ਚ
ਹਾਂਜੀ, ਉਹ ਪਰ ਅਸੀਂ ਡਾਇਰੈਕਟ ਇਨਵੋਲਵ ਨਹੀਂ ਹੈਗੇ ਉਹਦੇ ਵਿੱਚ, ਸਾਡੇ ਕੋਲ ਨਹੀਂ।
ਉਹਦੀ ਟਰਾਂਸਪੋਰਟੇਸ਼ਨ ਕਿਵੇਂ ਹੁੰਦੀ ਹੈ?
ਹਾਂਜੀ, ਉਹ 'ਚ ਕੀ ਹੈ, ਉਹ 'ਚ ਜਿਵੇਂ ਆਪਣਾ ਸਾਡੇ ਕੋਲ ਏਜੰਟਸ ਨੇ ਜਿਹੜੇ ਸਾਡੇ ਲਈ ਉਹ ਸਮਾਨ ਵੇਚ ਰਹੇ ਨੇ, ਉਹ ਫਿਰ ਬੁਕਿੰਗ ਕਰਦੇ ਨੇ।
ਹੂੰ
ਉਹ ਬੁਕਿੰਗ ਤੋਂ ਬਾਅਦ ਸਮਾਨ ਸਾਨੂੰ ਆਰਡਰ ਆਉਂਦਾ ਹੈ, ਸਾਡੇ ਬੰਦੇ ਆਰਡਰ ਸਿਸਟਮ 'ਚ ਪਾ ਕੇ ਲੇਬਲ ਕਰਕੇ ਉਹਨਾਂ ਨਾਲ ਕਮਿਊਨੀਕੇਟ ਕਰਦੇ ਨੇ ਵੀ ਉਹ ਸਟਾਕ ਕਦੋਂ ਆਪਾਂ ਉਹਨਾਂ ਨੂੰ ਵੇਚਾਂ।
ਹੂੰ ਸਨਿਚਲਸ ਇੰਨੇ ਜ਼ਿਆਦਾ ਵਿਕਦੇ Australia?
ਹਾਂਜੀ, ਮੈਂ ਅਨਬਲੀਵੇਬਲ ਸੀ ਕਿ ਵੀ ਸਨਿਚਲਸ ਵੀ ਲੋਕੀ ਇੰਨੇ ਪਸੰਦ ਕਰਦੇ ਨੇ ਇੱਥੇ।
ਹਾਂ।
ਬਿਫੋਰ ਐਂਟਰਿੰਗ ਬਿਜ਼ਨਸ ਲੈਣ ਤੋਂ ਪਹਿਲਾਂ ਮੈਨੂੰ ਲੱਗਦਾ ਸੀ ਨਹੀਂ ਨਹੀਂ ਇੰਨਾ ਸਨਿਚਲ ਨਹੀਂ ਕੋਈ ਵਿਕ ਸਕਦਾ, ਪਰ ਹੁਣ ਅਸੀਂ ਤੁਸੀਂ ਦੇਖੋ ਦਸ ਹਜ਼ਾਰ ਪੀਸ ਤੇ ਅਸੀਂ ਐਵਰੀ ਡੇ ਰੋਜ਼ ਬਣਾਉਂਦੇ ਹਾਂ ਸਾਡੀ।
ਹੂੰ ਹਰ ਰੋਜ਼?
ਹਾਂਜੀ, ਸਾਡੀ ਰੋਜ਼ ਪੰਜ ਦਿਨ ਸਾਡੀ ਪ੍ਰੋਡਕਸ਼ਨ ਚੱਲਦੀ ਹੈ।
ਹੂੰ ਤੇ ਬਣਦਾ ਕੀ ਹੈ, ਹੁੰਦਾ ਕਿਵੇਂ?
ਤੇ
ਮਤਲਬ ਹੈ ਤਾਂ ਚਿਕਨ ਬ੍ਰੈਸਟ ਹੀ ਭਾਜੀ ਇਹ।
ਤੁਸੀਂ ਦੇਖੋ, ਹਾਂਜੀ, ਉਹ ਬ੍ਰੈਸਟ ਫਿਲੇਟ ਨੂੰ ਆਪਾਂ ਸਲਾਈਸ ਕਰਦੇ ਹਾਂ ਇਨਟੂ ਥ੍ਰੀ।
ਹੂੰ
ਉਸ ਤੋਂ ਬਾਅਦ ਅਸੀਂ ਉਹਨੂੰ, ਹਾਂਜੀ ਹਾਂਜੀ
ਹੂੰ ਜਿਵੇਂ ਆਪਾਂ ਉਹ ਵੀਡੀਓ ਦੇ ਉੱਥੇ ਬਣਾਈ ਅਸੀਂ, ਉਹ ਦੇਖ ਰਹੇ ਸੀ, ਉਹ ਵੀ ਨਾਲ ਨਾਲ ਵੀਡੀਓ ਅਸੀਂ ਚਲਾ ਦਿੰਨੇ ਆ, ਦਿਖਾ ਵੀ ਦਿੰਨੇ ਆ। ਆ ਇਨਟੂ ਥ੍ਰੀ ਹੁਣ ਇਹ ਜਿਸ ਤਰ੍ਹਾਂ ਕਰ ਰਹੇ ਆ।
ਹਾਂਜੀ ਉਸ ਤੋਂ ਬਾਅਦ ਇਹ ਚਲੇ ਜਾਂਦਾ ਸਾਡਾ ਪ੍ਰੋਡਕਸ਼ਨ ਲਾਈਨ ਦੇ ਵਿੱਚ, ਜਿਸ 'ਚ ਆਪਾਂ ਇਹਨੂੰ ਪਹਿਲਾਂ ਮਿਲਕ ਵਾਸ਼ ਚੋਂ ਕੱਢਦੇ ਹਾਂ।
ਅੱਛਾ, ਮਿਲਕ ਵਾਸ਼ ਮਤਲਬ?
ਕੈਲਸ਼ੀਅਮ, ਹਾਂਜੀ, ਉਹ 'ਚ ਕੈਲਸ਼ੀਅਮ ਹੁੰਦਾ ਹੈ ਜਿਹੜਾ ਇਹਨੂੰ ਨਾ ਬੈਟਰ ਨੂੰ ਹੈਲਪ ਕਰਦਾ ਹੈ ਸਟਿਕ ਕਰਨ ਤੇ ਫਿਲੇਟ ਦੇ ਨਾਲ।
ਹਾਂ, ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਆਪਣਾ ਬੈਟਰ 'ਚ ਜਾਂਦਾ ਹੈ, ਫਿਰ ਕ੍ਰਮ 'ਚ ਜਾਂਦਾ ਹੈ, ਫਿਰ ਦੁਬਾਰਾ ਫਾਈਨ ਕ੍ਰਮ 'ਚ ਜਾਂਦਾ ਹੈ। ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਸਭ ਤੋਂ ਵਧੀਆ ਇਸ ਵੇਲੇ ਟੈਕਨੋਲੋਜੀ ਹੈ ਆਈ ਕਿਊ ਐਫ, ਜਿਹੜਾ ਸਪਾਇਰਲ ਫਰੀਜ਼ਰ ਹੈ, ਜਿਸ 'ਚ ਤੁਸੀਂ ਇਨਪੁਟ ਕਰਦੇ ਹੋ ਪ੍ਰੋਡਕਟ ਚਾਰ ਡਿਗਰੀ ਦੇ ਵਿੱਚ ਤੇ ਵਿਦਇਨ ਬਾਈ ਮਿੰਟਸ ਦੇ ਵਿੱਚ ਸਾਈਕਲ ਦੇ ਵਿੱਚ ਉਹ ਪ੍ਰੋਡਕਟਸ ਪਹੁੰਚ ਜਾਂਦਾ ਹੈ ਮਾਈਨਸ ਉੱਨੀ 'ਚ।
ਹੂੰ ਮਾਈਨਸ ਉੱਨੀ।
ਹਾਂਜੀ, ਵਿਦਇਨ ਬਾਈ।
ਆਪਾਂ ਜਿੱਥੇ ਉਹ ਦੇਖ ਕੇ ਆਏ ਆ ਫਰੀਜ਼ਰ ਸੀਗਾ, ਮੈਂ ਉੱਥੇ ਖੜਾ ਸੀ ਭਾਜੀ ਦੇ ਨਾਲ।
ਹਾਂਜੀ ਹਾਂਜੀ
ਵੈਸੇ ਉੱਥੇ ਖੜਨਾ ਬਹੁਤ ਔਖਾ ਸੀ। ਮੈਨੂੰ ਤਾਂ ਉਹ ਜਾਨਵੀ ਕਪੂਰ ਵਾਲੀ ਫਿਲਮ ਯਾਦ ਆ ਗਈ, ਰਾਤ ਨੂੰ ਉਹ ਜਦੋਂ ਫਰਿੱਜ 'ਚ ਰਹਿ ਜਾਂਦੀ ਹੈ ਤੇ ਉੱਥੇ ਬੁੱਲ ਨੀਲੇ ਹੋਣ ਲੱਗ ਜਾਂਦੇ ਆ। ਪਰ ਫਿਰ ਵੀ ਇਹ ਹੈ ਕਿ ਇਹ ਇੰਨੀ ਸਫਾਈ ਤੇ ਇਸ ਟੈਕਨੀਕ ਨਾਲ ਇੰਡੀਆ 'ਚ ਹੈ, ਫਰੋਜ਼ਨ ਕੰਪਨੀਆਂ ਇਸ ਕੰਮ ਕਰ ਰਹੀਆਂ, ਪਰ ਲੋਕਲ ਲੈਵਲ ਤੇ ਉੱਥੇ ਨਹੀਂ ਦੇਖਿਆ। ਭਾਜੀ, ਪਿੱਛੇ ਕਿਵੇਂ ਹੈਲਪ ਕਰ ਰਹੇ ਹੋ ਤੁਸੀਂ? ਮੈਨੂੰ ਕਹਿ ਰਹੇ ਸੀ ਕਿ ਤੁਸੀਂ ਸਿਰਫ Australia 'ਚ ਨਹੀਂ, ਤੁਸੀਂ ਪਿੱਛੇ ਇੰਡੀਆ ਦਾ ਵੀ ਸੋਚ ਰਹੇ ਹੋ।
ਹਾਂਜੀ ਇੰਡੀਆ ਤੋਂ ਦੇਖੋ, ਅਸੀਂ ਬਾਕਸਿਸ ਪਹਿਲੇ ਇੱਥੇ ਸਾਡੇ ਕੋਲ ਆਉਂਦੇ ਸੀ, ਜਿਹੜੀ ਕੰਪਨੀ ਨਾਲ ਡੀਲ ਕਰਦੇ ਸੀ ਉਹ ਚਾਈਨਾ ਤੋਂ ਲੈ ਕੇ ਆਉਂਦੇ ਸੀ ਬਾਕਸਿਸ।
ਹੂੰ
ਮੇਰੇ ਵਾਈਫ ਜਸਟ ਹੁਣੇ ਉਹਨਾਂ ਨੇ ਵਿਜ਼ਿਟ ਕੀਤਾ ਸੀ ਇੰਡਸ ਆਪਣਾ ਇਹ ਫੂਡ ਐਕਸਪੋ ਸੀ ਨੋਇਡਾ ਦੇ ਵਿੱਚ, ਜਿੱਥੋਂ ਸਾਡੇ ਨਾਲ ਕੰਟੈਕਟਸ ਹੋਏ ਇੱਕ ਦੋ ਬੰਦਿਆਂ ਦੇ, ਕੁਝ ਲੋਕਲ ਸੀਗੇ ਪਟਿਆਲੇ ਤੋਂ, ਜਿਨ੍ਹਾਂ ਤੋਂ ਆਪਾਂ ਆ ਜਿਹੜੇ ਬਾਕਸਿਸ ਹੈ ਸਾਰੇ ਉਹ ਉੱਥੋਂ ਬਣਵਾ ਕੇ ਇੱਥੇ ਲਿਆ ਰਹੇ ਹਾਂ।
ਹੂੰ
ਕੁਝ ਹੋਰ ਜਿਵੇਂ ਸਮੋਸੇ ਹੈ, ਛੋਟੇ ਸਮੋਲ ਸਕੇਲ ਬਿਜ਼ਨੈਸਿਸ ਨੂੰ ਚਾਂਸ ਦੇ ਰਹੇ ਹਾਂ, ਉਹਨਾਂ ਦੇ ਪ੍ਰੋਡਕਟਸ ਇੱਥੇ ਇੰਟਰੋਡਿਊਸ ਕਰ ਰਹੇ ਹਾਂ।
ਇੰਪੋਰਟ ਹੋ ਰਹੇ ਇੱਥੇ, ਤੁਸੀਂ ਉੱਥੋਂ ਮੰਗਵਾ ਰਹੇ ਹੋ ਤੇ ਖਰਾਬ ਨਹੀਂ ਹੋ ਜਾਂਦਾ ਭਾਜੀ?
ਹਾਂਜੀ ਹਾਂਜੀ
ਮੰਨ ਲਓ ਸਮੋਸਾ ਉੱਥੇ ਬਣਿਆ, ਇੱਥੇ ਪਹੁੰਚਣ ਤੱਕ?
ਨਹੀਂ, ਉਹ ਤੁਸੀਂ ਦੇਖੋ, ਸਮੋਸਾ ਉਹਨਾਂ ਨੇ ਬਣਾਉਣਾ ਜਿਵੇਂ ਲੈਟਸ ਸੇ ਉਹ ਥਰਸਡੇ ਬਣਾਉਣਗੇ, ਫਰੀਜ਼ਰ ਦੇ ਵਿੱਚ ਫਰੀਜ਼ ਕਰਨਗੇ ਉਹਨੂੰ, ਬਾਏ ਟਿਊਜ਼ਡੇ ਸਮੋਸਾ ਬਾਇਰ ਇੱਥੇ ਹੋਊਗਾ ਮੈਲਬਨ ਦੇ ਵਿੱਚ।
ਹੂੰ ਪਹੁੰਚ ਜਾਂਦਾ ਇੱਥੇ, ਉਹ ਫਰੈਸ਼ਨੈਸ ਬਰਕਰਾਰ ਰਹਿੰਦੀ ਉਹਦੀ, ਠੰਡਾ ਫਰੀਜ਼ ਫਰੀਜ਼ ਰਹਿੰਦਾ ਉਹ।
ਹਾਂਜੀ ਹਾਂਜੀ ਇਹ ਫਸਟ ਸ਼ਿਪ। ਹਾਂਜੀ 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 ਫਰੀਜ਼ ਫਰੀਜ਼ ਫਰੀਜ਼ਿੰਗ ਟੈਂਪਰੇਚਰ 'ਚ ਆਉਂਦਾ ਹੈ, ਜਿਹੜਾ ਅਸੀਂ ਉਸ ਤੋਂ ਬਾਅਦ ਆਪਣਾ ਰੈਸਟੋਰੈਂਟਸ ਨੂੰ ਸਪਲਾਈ ਕਰਾਂਗੇ ਹੁਣ।
ਹੂੰ ਤਾਂ ਤੁਸੀਂ ਕਹਿ ਰਹੇ ਹੋ ਕਿ ਉੱਥੇ ਵੀ ਰੋਜ਼ਗਾਰ ਦੇ ਰਹੇ ਹੋ ਤੁਸੀਂ ਇੰਡੀਆ 'ਚ ਬੈਠ ਕੇ ਵੀ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਆਪ ਗਿਆਂ ਨੂੰ ਬਹੁਤ ਸਾਲ ਹੋ ਗਏ, ਗੇੜਾ ਨਹੀਂ ਲੱਗਿਆ ਤੁਹਾਡਾ।
ਹਾਂਜੀ ਮੈਨੂੰ ਹਾਂਜੀ, ਨਹੀਂ, ਕਾਫੀ ਟਾਈਮ ਹੋ ਗਿਆ ਇੰਡੀਆ।
ਤੁਸੀਂ ਐਡਲੇਡ ਔਰ ਸਿਡਨੀ ਵੀ ਕੰਮ ਕਰ ਰਹੇ ਹੋ।
ਹਾਂਜੀ, ਸਿਡਨੀ ਅਸੀਂ ਕਰ ਰਹੇ ਹਾਂ ਕੰਮ। ਜਿੰਨੀਆਂ ਵੀ ਮੀਲ ਪ੍ਰੈਪ ਕੰਪਨੀਜ਼ ਹੈ, ਉਹਨਾਂ ਨੂੰ ਅਸੀਂ ਡਾਈਸ ਕਰਕੇ ਹਫਤੇ ਦਾ around eight to ten ton chicken ਉਹਨਾਂ ਨੂੰ ਉੱਥੇ ਦਿੰਦੇ ਹਾਂ, ਇੱਕ ਕੰਪਨੀ ਨੂੰ ਸਰਵ ਕਰਦੇ ਹਾਂ। Same with Adelaide as well.
ਹੂੰ Hygiene ਦਾ ਧਿਆਨ ਰਹਿੰਦਾ ਭਾਜੀ?
ਹਾਂਜੀ, ਹਾਈਜੀਨ ਤੇ ਹਾਈਜੀਨ is first priority ਹੈਗੀ ਹੈ ਸਾਡੇ ਬਿਜ਼ਨਸ ਦੀ।
ਉਸ ਤੋਂ ਬਗੈਰ ਦੇਖੋ, ਚਿਕਨ ਜਿਹੜਾ ਹੈਗਾ, ਚਿਕਨ ਜਿਹੜਾ ਪਿੱਛੋਂ ਕੱਟ ਕੇ ਆਂਦਾ ਹੈ, ਉਹਦੀ ਲਾਈਫ ਹੈਗੀ ਹੈ ਦਸ ਦਿਨ।
ਹੂੰ
ਹਾਂਜੀ, ਚਿਕਨ ਕਿਹੜੀ ਚੀਜ਼ ਖਰਾਬ ਕਰ ਰਹੀ ਹੈ ਚਿਕਨ ਨੂੰ? ਚਿਕਨ ਨੂੰ ਖਰਾਬ ਕਰ ਰਿਹਾ ਟੈਂਪਰੇਚਰ।
ਹੂੰ ਹੂੰ
ਜਦੋਂ ਤੁਹਾਡੇ ਕੋਲ ਟੈਂਪਰੇਚਰ ਕੰਟਰੋਲ ਪੂਰਾ ਹੈਗਾ, ਤੁਸੀਂ ਚਿਕਨ ਦੀ ਲਾਈਫ ਨੂੰ ਬਰਕਰਾਰ ਰੱਖ ਸਕਦੇ ਹੋ। ਤੁਸੀਂ ਜਿਵੇਂ ਹੁਣ ਦਸ ਦਿਨ ਸਾਨੂੰ ਲੇਬਲ ਤੇ ਆਂਦਾ ਹੈ, ਅਸੀਂ ਅਗਾਂਹ ਲੇਬਲ ਲਾ ਕੇ ਸੱਤ ਦਿਨ ਦਾ ਚਿਕਨ ਦੇ ਯੂਜ਼ ਬਾਈ ਡੇਟ ਦੇ ਰਹੇ ਹਾਂ, ਤੇ ਉਹ ਸਿਰਫ ਪ੍ਰੋਪਰ ਟੈਂਪਰੇਚਰ ਕੰਟਰੋਲ ਤੇ ਤੁਹਾਡੀ ਕਲੀਨਿੰਗ, ਤੁਹਾਡੇ ਕਲੀਨਿੰਗ ਪ੍ਰੋਸੀਜਰਸ ਉਹ 'ਚ ਹੈਲਪ ਕਰਦੇ ਨੇ ਉਹ ਚੀਜ਼ ਨੂੰ ਅਚੀਵ ਕਰਨ ਲਈ। ਹੁਣ ਦੇਖੋ, ਤੁਹਾਨੂੰ ਮੈਂ ਦੱਸ ਰਿਹਾ ਸੀ ਕਿ ਫੈਕਟਰੀ ਆਪਾਂ ਚੌਵੀ ਆਵਰਸ ਇਹਨੂੰ ਕੰਸਿਸਟੈਂਟਲੀ ਛੇ ਡਿਗਰੀ ਦੇ ਉੱਤੇ ਆਪਾਂ ਮੇਨਟੇਨ ਕਰਦੇ ਹਾਂ। ਜਦੋਂ ਸਟੋਰੇਜ ਕਰਦੇ ਹਾਂ, ਜਦੋਂ ਚਿਕਨ ਟਰੱਕ ਚੋਂ ਲਾਹੁੰਦੇ ਹਾਂ ਆਪਾਂ, ਜੋ ਸਟੋਰੇਜ 'ਚ ਲੈ ਕੇ ਜਾਂਦੇ ਹਾਂ ਉਹਨੂੰ, ਉਹ ਸਟੋਰੇਜ ਕੰਟੀਨਿਊਸਲੀ ਮਾਈਨਸ ਦੋ ਡਿਗਰੀ ਦੇ ਉੱਤੇ ਰਹਿੰਦਾ ਸਾਡਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਬੋਨ ਆਊਟ, ਜਦੋਂ ਆਪਾਂ ਡੀਬੋਨ ਕਰ ਲੈਂਦੇ ਹਾਂ ਚਿਕਨ ਚੋਂ ਬੋਨਸ ਬਾਹਰ ਕੱਢ ਦਿੰਦੇ ਹਾਂ, ਤੇ ਜਿਵੇਂ ਫਿਲੇਟਸ ਰਹਿ ਗਏ, ਉਹਨਾਂ ਨੂੰ ਫੇਰ ਦੁਬਾਰਾ ਮਾਈਨਸ ਦੋ ਡਿਗਰੀ ਤੇ ਫੇਰ ਦੁਬਾਰਾ ਸਟੋਰ ਹੋ ਜਾਂਦਾ ਹੈ।
ਹੂੰ
ਹੁਣ ਤੁਸੀਂ ਦੇਖੋ, ਜਿੰਨਾ ਚਿਕਨ ਸਾਡਾ ਆ ਰਿਹਾ ਉਹ ਸਵੇਰ ਤੱਕ ਸਾਰਾ ਵਿਕ ਜਾਂਦਾ ਹੈ, ਕੁਛ ਰੋਲ ਓਵਰ ਨਹੀਂ ਰਹਿੰਦਾ ਨਾ, ਕੁਛ ਰੋਲ ਓਵਰ ਨਹੀਂ ਰਹਿੰਦਾ।
ਹੂੰ ਹੂੰ ਰਹਿੰਦਾ ਨਹੀਂ ਕੁਛ। ਤੇ ਭਾਜੀ, ਇਸ ਫੀਲਡ 'ਚ ਵੇਸਟ ਦਾ ਕੀ ਹੁੰਦਾ?
ਅਸੀਂ
ਚਿਕਨ ਮੈਂ ਇੰਡੀਆ 'ਚ ਵੀ ਦੇਖਦਾ ਇੰਨੀ ਵੇਸਟੇਜ ਪਿੱਛੇ ਬਚ ਜਾਂਦੀ ਹੈ, ਤੁਹਾਡੇ ਇੱਥੇ ਤੁਸੀਂ ਵੇਸਟ ਦਾ ਕੀ ਕਰਦੇ ਹੋ?
ਅੱਛਾ ਜੀ, ਵੇਸਟ ਜਿਵੇਂ ਸਾਡੇ ਕੋਲ ਕੁਝ ਪੈਟ ਫੂਡ ਕੰਪਨੀਜ਼ ਹੈ, ਉਹ ਰੋਜ਼ ਸਵੇਰੇ ਉਹਨਾਂ ਨੂੰ ਡਿਲੀਵਰੀ ਚਲੇ ਜਾਂਦੀ ਹੈ ਚਿਕਨ ਫਰੇਮਸ ਦੀ ਤੇ ਬੋਨਸ ਦੀ।
ਹੂੰ
ਉਸ ਤੋਂ ਬਾਅਦ ਇੱਕ ਦੋ ਹੋਰ ਕੰਟਰੈਕਟਸ ਨੇ ਜਿਹੜੇ ਉਹ ਸਾਰਾ ਬਾਕੀ ਜਿਹੜਾ ਲੈਫਟ ਓਵਰ ਹੈ, ਸਕਿਨ ਹੈ, ਉਹ ਸਭ ਲੈ ਜਾਂਦੇ ਨੇ।
ਸਭ ਕੁਝ ਵਿਕ ਜਾਂਦਾ?
ਹਾਂਜੀ ਹਾਂਜੀ, ਟੋਟਲੀ।
ਉਹ ਕੀ ਕੰਮ ਆਉਂਦਾ? ਫੈਦਰ ਕੀ ਕੰਮ ਆਉਂਦੇ ਆ?
ਨਹੀਂ, ਸਾਡੇ ਕੋਲ ਜਦੋਂ ਚਿਕਨ ਆਂਦਾ ਉਹ ਡੀਫੈਦਰਡ ਆਂਦਾ।
ਡੀਫੈਦਰਡ।
ਹਾਂਜੀ, ਜਦੋਂ ਅਸੀਂ ਸਕਿਨਲੈਸ ਕਰ ਦਿੰਦੇ ਹਾਂ ਉਹਨੂੰ, ਜਿਹੜੀ ਸਕਿਨ ਹੈ ਉਹ ਕੰਮ ਆਂਦੀ ਹੈ ਮੈਨੂਫੈਕਚਰਿੰਗ ਦੇ।
ਹੂੰ
ਜਿਵੇਂ ਹੁਣ ਲੋਕੀ ਮੋਮੋਜ਼ ਬਣਾ ਰਹੇ ਹੈ, ਉਹਨੂੰ ਜਦੋਂ ਫਿਲੇਟਸ, ਉਹਨਾਂ ਨੂੰ ਉਹ ਕੰਟੈਂਟ ਆਫ ਫੈਟ ਚਾਹੀਦਾ ਹੁੰਦਾ ਜੂਸੀਨੈਸ ਲਈ, ਉਹਨਾਂ ਦੇ ਕੰਮ ਆਂਦੀ ਹੈ।
ਹਾਂ ਹੂੰ
ਜਿੰਨੇ ਲੋਕੀ ਆਪਣਾ ਕਬਾਬ ਮੈਨੂਫੈਕਚਰ ਕਰ ਰਹੇ ਨੇ, ਉਹਨਾਂ ਦੇ ਕੰਮ ਆਂਦੀ ਹੈ ਉਹ ਸਕਿਨ, ਕਿ ਉਹਨੂੰ ਮੋਇਸਟ ਰੱਖਣ ਲਈ।
ਉੱਥੇ ਸਾਡੇ ਧਾਰਨਾ ਹੈ ਪੰਜਾਬ ਦੇ ਵਿੱਚ ਵੀ ਜਿਹੜਾ ਕਬਾਬ ਹੈ ਨਾ, ਇਹਦੇ 'ਚ ਜੋ ਲੈਫਟ ਓਵਰ ਹੁੰਦਾ ਸਾਰਾ ਕੁਝ ਪਾ ਕੇ ਕਬਾਬ ਬਣਾ ਦਿੰਦੇ ਆ। ਇਹ ਸਹੀ ਗੱਲ ਹੈ?
ਨਹੀਂ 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 ਨਹੀਂ, ਮੇਰੇ ਕੋਲ ਕਬਾਬ ਹੈਗੇ ਨੇ। ਤੁਸੀਂ ਦੇਖੋ, ਅਸੀਂ ਡੋਨਰ ਕਬਾਬ ਬਣਾਉਂਦੇ ਹਾਂ। ਅਸੀਂ ਮਾਰਕੀਟ ਦੇ ਵਿੱਚ ਵੀਕਲੀ ਤਿੰਨ ਤੋਂ ਚਾਰ ਟਨ।
ਹਾਂ, ਜਿਵੇਂ ਜੇ ਮਟਨ ਸੀਖ ਕਬਾਬ ਹੈ ਤਾਂ ਉਹਦੇ 'ਚ ਮਟਨ ਹੀ ਹੁੰਦਾ, ਚਿਕਨ 'ਚ ਚਿਕਨ ਹੀ ਹੁੰਦਾ, ਕੋਈ ਵਿੱਚ ਇਹ ਨਹੀਂ ਹੁੰਦਾ ਕਿ ਜਿਵੇਂ ਜੋ ਲੈਫਟ ਓਵਰ ਹੈ ਉਹ ਐਡ।
ਹਾਂਜੀ ਹਾਂਜੀ, ਮਟਨ ਹੁੰਦਾ। ਹਾਂਜੀ ਹਾਂਜੀ ਹਾਂਜੀ। ਨਹੀਂ, ਫੈਟ ਦੇਖੋ, ਫੈਟ ਕੰਟੈਂਟ ਉਹ 'ਚ ਰੱਖਣਾ ਜ਼ਰੂਰੀ ਹੈ ਕਿ ਉਹ ਕਬਾਬ ਜਦੋਂ ਤੰਦੂਰ 'ਚ ਜਾਂਦਾ ਡਰਾਈ ਨਾ ਹੋ ਜਾਏ।
ਹਾਂ,
ਅਸੀਂ ਉਹਨੂੰ ਮੇਨਟੇਨ ਕਰਦੇ ਹਾਂ ਪਚਾਸੀ ਸੀ ਐਲ, ਜਿਸ 'ਚ ਪਚਾਸੀ ਪਰਸੈਂਟ ਆਫ ਮੀਟ ਰਹਿੰਦਾ ਹੈ ਤੇ ਪੰਦਰਾਂ ਪਰਸੈਂਟ ਆਫ ਫੈਟ ਰਹਿੰਦੀ ਹੈ।
ਫੈਟ ਰਹਿੰਦੀ ਹੈ, ਉਹ ਫਿਰ ਐਡੀਸ਼ਨਲ ਫੈਟ ਪਾਇਆ ਜਾਂਦਾ ਉਹਦੇ 'ਚ।
ਹਾਂਜੀ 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 ਹਾਂਜੀ
ਤੇ ਜਿਵੇਂ ਬਾਕੀ ਜਿਵੇਂ ਅਸੀਂ ਗੱਲ ਕਰ ਰਹੇ ਸੀ ਲੈਫਟ ਓਵਰ ਦੀ, ਇਹ ਸਾਰਾ ਕੁਝ ਹੀ ਐਟ the and ਵਿਕ ਜਾਂਦਾ ਹੈ, ਮਤਲਬ ਤੁਹਾਡੀ ਇੰਡਸਟਰੀ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈ ਨਹੀਂ ਰਹਿੰਦਾ, ਸਭ ਕੁਝ ਐਟ the and ਉਹ ਚਲੇ ਹੀ ਜਾਣਾ ਹੈ।
ਹਾਂਜੀ, ਪੂਰਾ ਕੋਈ ਕੋਈ ਲੈਫਟ ਓਵਰ ਨਹੀਂ ਰਹਿੰਦਾ, ਕੋਈ ਲੈਫਟ ਓਵਰ ਨਹੀਂ ਰਹਿੰਦਾ। ਹਾਂਜੀ, ਤੁਸੀਂ ਦੇਖੋ, ਫਰੇਮ ਉਹ ਡੌਗ ਫੂਡ ਬਣਾਉਣ ਦੇ ਕੰਮ ਆ ਜਾਂਦਾ ਹੈ, ਤੇ ਜਿਹੜੀ ਲੈਗ ਬੋਨ ਹੈ ਉਹ ਚੋਂ ਅਸੀਂ ਮੈਰੋ ਬਾਹਰ ਕੱਢ ਦਿੰਦੇ ਆ, ਉਹਨੂੰ ਕਹਿੰਦੇ ਨੇ ਇੱਕ M D M.
ਹੂੰ
M D M ਹੁੰਦਾ ਹੈ ਮਕੈਨੀਕਲੀ ਸੈਪਰੇਟਡ ਚਿਕਨ ਹੈ, ਜਿਸ 'ਚ ਹੋਰ ਫਰਦਰ ਪ੍ਰੋਸੈਸਿੰਗ ਦੇ ਵਿੱਚ ਇਹਨੂੰ ਯੂਜ਼ ਕਰਦੇ ਨੇ, ਪਰ ਜਾਂਦਾ ਸਾਰਾ ਕੁਝ ਪਾਰਟ ਇਹਦਾ ਹਿਊਮਨ ਕੰਜ਼ੰਪਸ਼ਨ ਲਈ ਯੂਜ਼ ਹੋ ਜਾਂਦਾ ਹੈ, ਜ਼ਿਆਦਾ ਫਿਰ ਪੈਟ ਫੂਡਸ ਦੇ ਵਿੱਚ ਕੰਮ ਆਉਂਦਾ ਹੈ।
ਹੂੰ ਇਹ ਬਿਜ਼ਨਸ ਕੈਸ਼ ਦਾ ਹੈ ਭਾਜੀ ਫਿਰ?
ਦੇਖੋ, ਕੋਵਿਡ ਤੋਂ ਪਹਿਲਾਂ ਕੈਸ਼ ਦਾ ਸੀ, ਪਰ ਹੁਣ ਟਰਮਸ ਕੋਵਿਡ ਤੋਂ ਬਾਅਦ ਕਾਫੀ ਚੇਂਜ ਹੋ ਗਿਆ ਹੈ।
ਹੂੰ
ਇਹ ਸਾਰਾ ਔਨ ਬੈਂਕ ਟ੍ਰਾਂਸਫਰ ਹੈ ਜਾਂ ਈ ਐਫ ਟੀ ਤੇ ਰਹਿ ਗਿਆ। ਤੇ ਪਹਿਲਾਂ ਸੀਗਾ ਕੈਸ਼ ਦਾ ਬਿਜ਼ਨਸ, ਪਰ ਹੁਣ ਹੁਣ ਕੈਸ਼ ਦਾ ਬਿਜ਼ਨਸ ਨਹੀਂ ਹੈਗਾ।
ਨਹੀਂ ਹੈ।
ਹਾਂਜੀ।
ਤਾਂ ਜਿਵੇਂ ਇਹ ਚੇਨ ਜਿਹੜੀ ਬਣੀ ਹੈ ਰੈਸਟੋਰੈਂਟਸ ਦੀ, ਉਹ ਸਮਾਨ ਲੈ ਲੈਂਦੇ ਆ, ਪੇ ਕਰ ਦਿੰਦੇ ਆ, ਜਾਂ ਉਹ ਡੇਜ਼ ਤੁਸੀਂ ਹੁੰਦੇ ਵੀ ਇੰਨੇ ਦਿਨਾਂ ਬਾਅਦ?
ਹਾਂਜੀ, ਨਹੀਂ, ਅਸੀਂ ਉਹਨਾਂ ਨੂੰ ਦੇਖੋ ਐਜ਼ ਅ ਹੋਲਸੇਲਰ ਫਿਰ ਅਸੀਂ ਉਹਨਾਂ ਨੂੰ ਟਰਮਸ ਦਿੰਦੇ ਹਾਂ। ਜਿਵੇਂ ਸਮੋਲ ਸਕੇਲ ਬਿਜ਼ਨਸ ਹੈ, ਜਿਵੇਂ ਸਮੋਲ ਰੈਸਟੋਰੈਂਟ, ਉਹਨਾਂ ਨੂੰ ਸੱਤ ਦਿਨ ਦੀ ਟਰਮਸ ਦਿੰਦੇ ਹਾਂ। ਜਦੋਂ ਅਸੀਂ ਵੱਡੀਆਂ ਕੰਪਨੀਆਂ ਨਾਲ ਕੰਮ ਕਰਦੇ ਹਾਂ, ਉਹ ਟਰਮਸ ਇੱਕੀ ਤੋਂ ਤੀਹ ਦਿਨ ਦੀ ਵੀ ਚੱਲ ਜਾਂਦੀਆਂ।
ਇੰਟਰਸਟ ਹੁੰਦਾ ਫਿਰ ਉਹਦੇ ਤੇ?
ਨਹੀਂ, ਇੰਟਰਸਟ ਫ੍ਰੀ ਹੁੰਦਾ, ਇੰਟਰਸਟ ਫ੍ਰੀ ਹੁੰਦਾ।
ਨਹੀਂ, ਇੰਟਰਸਟ ਫ੍ਰੀ ਹੁੰਦਾ।
ਹਾਂਜੀ
ਭਾਜੀ, ਕਿਵੇਂ ਕੋਈ ਕੰਟੈਕਟ ਕਰੇ ਤੁਹਾਡੇ ਨਾਲ ਜੇ ਕਿਸੇ ਨੇ ਕੰਟੈਕਟ ਕਰਨਾ ਹੈ, ਖਾਸ ਤੌਰ ਤੇ ਐਡੀਲੇਡ, ਸਿਡਨੀ ਤੇ ਮੈਲਬਨ, ਔਰ ਮੇਰੇ ਖਿਆਲ ਰੀਜਨਲ ਵੀ ਤੁਸੀਂ ਆਪਰੇਟ ਕਰ ਰਹੇ ਹੋ?
ਹਾਂਜੀ। ਤੁਸੀਂ ਦੇਖੋ, ਆਫਿਸ ਜਿਹੜੀ ਲਾਈਨਸ ਹੈ ਉਹ ਚੌਵੀ ਆਵਰਸ ਅਵੇਲੇਬਲ ਹੈ। ਸਾਡਾ ਨੰਬਰ ਹੈਗਾ ਚੁਰਾਨਵੇਂ ਸੱਠ ਤੀਹ ਛਿਆਹਠ। ਫਿਰ ਸਾਡੇ ਈਮੇਲ ਹੈਗੀ ਹੈ sales at flying poultry dot com dot au। ਫਿਰ ਸਾਡੀ ਵੈਬਸਾਈਟ ਹੈ flying poultry dot com dot au। ਅਸੀਂ ਸਾਰੇ ਚੈਨਲਸ 'ਤੇ ਅਵੇਲੇਬਲ ਹਾਂ।
ਹੂੰ
ਫਿਰ ਫੇਸਬੁੱਕ ਪੇਜ ਹੈ, ਇੰਸਟਾਗ੍ਰਾਮ ਪੇਜ ਹੈ, ਟਿਕਟੋਕ ਪੇਜ ਹੈ। ਲੋਕੀ ਸਾਡੇ ਨਾਲ ਹਰ ਪੇਜ ਤੋਂ ਕੰਟੈਕਟ ਕਰ ਸਕਦੇ।
ਅਸੀਂ ਵੀ ਥੱਲੇ ਭਾਜੀ ਹੋਣਾ ਦਾ ਨੰਬਰ ਔਰ ਵੈਬਸਾਈਟ ਡਿਸਪਲੇ ਕਰ ਰਹੇ ਹਾਂ। ਸੋ Australia 'ਚ ਖਾਸ ਤੌਰ ਤੇ ਸਿਡਨੀ, ਐਡੀਲੇਡ ਔਰ ਮੈਲਬਨ ਦੇ ਵਿੱਚ ਜਿੰਨੇ ਰੈਸਟੋਰੈਂਟਸ ਵਾਲੇ ਵੀਰ ਨੇ, ਜੇਕਰ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ, ਕੋਈ ਸਵਾਲ ਵੀ ਹੈ ਕਰਨਾ ਚਾਹੁੰਦੇ ਹੋ, ਔਰ ਖਾਸ ਤੌਰ ਤੇ ਅਸੀਂ ਵੀਡੀਓਜ਼ ਤੁਹਾਡੇ ਸਾਹਮਣੇ ਇਹਨਾਂ ਦਾ ਪੂਰਾ ਜਿਹੜੀ ਇਹਨਾਂ ਦੀ ਫੈਕਟਰੀ ਹੈ ਉਹ ਸਾਰੀ ਵੀਡੀਓਜ਼, ਹਾਈਜੀਨ, ਹੁਣ ਜਦੋਂ ਅਸੀਂ ਪਹੁੰਚੇ ਹਾਂ ਤਾਂ ਸੈਨੀਟਾਈਜੇਸ਼ਨ ਚੱਲ ਰਹੀ ਸੀ ਭਾਜੀ, ਹਰ ਰੋਜ਼ ਹੁੰਦੀ ਹੈ?
ਹਾਂਜੀ ਹਾਂਜੀ, ਐਵਰੀ ਡੇ ਹੁੰਦੀ ਹੈ, ਦਿਨ 'ਚ ਦੋ ਵਾਰੀ।
ਹੂੰ ਸੈਨੀਟਾਈਜ਼ ਕੀਤਾ ਜਾਂਦਾ ਹੈ ਔਰ ਪੂਰੇ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ, ਜੋ ਮਾਪਦੰਡ ਨੇ।
ਹਾਂਜੀ, ਹੁਣ ਦੇਖੋ
ਔਰ ਖਾਸ ਤੌਰ ਤੇ Australia ਵਰਗੇ ਮੁਲਕ 'ਚ ਤਾਂ ਸਾਨੂੰ ਇਹ ਗੱਲ ਕਹਿਣ ਦੀ ਲੋੜ ਹੀ ਨਹੀਂ, ਜਿੱਥੇ ਇੰਨੇ ਸਟ੍ਰਿਕਟ ਜਿਹੜੇ ਸਾਰੇ ਰੂਲਸ ਹੋਣ। ਸੋ ਜੇਕਰ ਭਾਜੀ ਹੋਣਾ ਦੇ ਨਾਲ ਤੁਸੀਂ ਟਾਈ ਅਪ ਕਰਨਾ ਚਾਹੁੰਦੇ ਹੋ, ਇਹਨਾਂ ਦੇ ਨਾਲ ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਹੋ, ਵੈਬਸਾਈਟ ਦੇ ਮਾਧਿਅਮ ਰਾਹੀਂ। ਜੇ ਜੇ ਆਮ ਘਰਾਂ ਦੇ ਵਿੱਚ ਤੁਸੀਂ ਡਿਲੀਵਰੀ ਲੈਣੀ ਚਾਹੁੰਦੇ ਹੋ ਤਾਂ ਉੱਥੋਂ ਤੁਸੀਂ ਕਾਲ ਕਰ ਸਕਦੇ ਹੋ। ਔਰ ਖਾਸ ਤੌਰ ਤੇ ਜੇ ਵੈਸੇ ਵੀ ਤੁਸੀਂ ਬਿਜ਼ਨਸ ਪੁਆਇੰਟ ਆਫ View ਤੋਂ ਵੀ, ਭਾਜੀ ਬੜੇ ਪਿਆਰੇ ਇਨਸਾਨ ਨੇ, ਗੱਲਬਾਤ ਵੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ। ਭਾਜੀ, ਤੁਸੀਂ ਆਖਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਤਾਂ?
ਜੀ, thank you very much ਤੁਹਾਡੇ ਆਉਣ ਦਾ ਭਾਜੀ, ਤੁਹਾਡੇ time the, thank you very much ਜੀ।
ਸੋ ਬਹੁਤ ਧੰਨਵਾਦ। ਇਸ ਪੇਸ਼ਕਸ਼ 'ਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਐਪੀਸੋਡ ਚੰਗਾ ਲੱਗਿਆ। ਫਲਾਈਂਗ ਪੋਲਟਰੀ ਐਸ਼ ਕੋਹਲੀ ਸਾਹਿਬ ਦੇ ਨਾਲ ਅੱਜ ਗੱਲਬਾਤ ਕੀਤੀ। Australia 'ਚ ਹੋਰ ਐਸੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ। ਧੰਨਵਾਦ।